ਸੋ ਦੂਸਰੇ ਦਿਨ ਦੀ ਕਾਰਵਾਈ ਹੈ ਜੀ, ਫਿਰ ਕੀ ਅੱਜ ਲੈ ਕੇ ਆ ਰਹੇ ਹੋ ਨਵਾਂ?
ਦੇਖੋ, ਪੰਜਾਬ ਨੇ ਜੂਨ ਦੇ ਵਿੱਚ ਲਗਭਗ ਸਾਢੇ ਉਨੱਤੀ ਹਜ਼ਾਰ ਕਿਊਸਿਕ ਪਾਣੀ ਮੰਗਿਆ ਸੀਗਾ ਸਿੰਚਾਈ ਲਈ ਭਾਖੜਾ ਤੋਂ, ਲੇਕਿਨ ਇਹਨਾਂ ਨੇ ਇੱਕੀ ਹਜ਼ਾਰ ਕੋ ਛੇ ਸੌ ਸੱਤ ਕਿਊਸਿਕ ਪਾਣੀ ਜਿਹੜਾ ਉਹ ਦਿੱਤਾ ਹੈਗਾ। ਲੇਕਿਨ ਜਿਹੜਾ ਭਾਖੜਾ ਆ, ਬੇਸਿਕਲੀ ਤਾਂ ਉਹ ਪੰਜਾਬ ਦੀ ਸਿੰਚਾਈ ਨੂੰ ਪੂਰਾ ਕਰਨ ਲਈ ਇਹ ਰਿਜ਼ਰਵਾਇਰ ਬਣਾਇਆ ਸੀਗਾ। ਇਹ ਜਾਣ ਬੁੱਝ ਕੇ। ਔਰ ਦੂਸਰਾ ਆਈਐਮਡੀ ਨੇ ਜਿਹੜੀ ਵੇਰੀਏਸ਼ਨ ਕੀਤੀ ਆ, ਉਹਦੇ ਵਿੱਚ ਮਤਲਬ ਪੰਜ ਸੌ ਸਾਢੇ ਪੰਜ ਸੌ ਪਰਸੈਂਟ ਤੋਂ ਲੈ ਕੇ ਉੱਨੀ ਸੌ ਪਰਸੈਂਟ ਤੱਕ ਵੀ ਵੇਰੀਏਸ਼ਨ ਹੈਗੀ ਆ। ਔਰ ਇੱਥੇ ਸਦਨ ਦੇ ਵਿੱਚ ਜਦੋਂ ਸਪੀਕਰ ਸਾਹਿਬ ਨੇ ਸ਼ੁਰੂ ਕੀਤਾ ਵੀ ਇਹਦੇ ਤੇ ਪੋਲਿਟਿਕਸ ਨਹੀਂ ਹੋਣੀ ਚਾਹੀਦੀ, ਮੈਂ ਕਹਿੰਦਾ ਕਿ ਹੈਲਦੀ ਪੋਲਿਟਿਕਸ ਹੋਣੀ ਚਾਹੀਦੀ ਆ, ਪੋਜ਼ਿਟਿਵ ਪੋਲਿਟਿਕਸ ਹੋਣੀ ਚਾਹੀਦੀ ਆ। ਇਹ ਦੋਨੇ ਏਜੰਸੀਆਂ ਨੇ ਪੰਜਾਬ ਨੂੰ ਬਿਲਕੁਲ ਜਿਹੜਾ ਆ ਮਾੜੇ ਪਾਸੇ ਵੱਲ ਨੂੰ ਲੈ ਕੇ ਗਏ ਆ। ਔਰ ਇਹ ਕੱਲ ਸੀਐਮ ਸਾਹਿਬ ਇਹ ਵੀ ਕਹਿੰਦੇ ਸੀ ਕਿ ਜਿਹੜਾ ਹਰਿਆਣੇ ਦੇ ਨਾ ਹਿਮਾਚਲ ਦੇ ਸੀਐਮ ਜਿਹੜੇ ਸੁੱਖੂ ਜੀ ਆ, ਉਹਨਾਂ ਨੇ ਕੀ ਕੀਤਾ? ਉਹਨਾਂ ਨੇ ਤਾਂ ਅਸਲੀ ਗੱਲ ਹੈ ਕਿ ਬੀਬੀਐਮਬੀ ਤੇ ਐਫ ਆਈ ਆਰ ਵੀ ਦਰਜ ਕਰਾਈ ਆ। ਤੇ ਮੈਂ ਇੱਥੇ ਅੱਜ ਡਿਮਾਂਡ ਕਰਨੀ ਅੰਦਰ ਜਾ ਕੇ ਵੀ ਇਹਨਾਂ ਦੋਨਾਂ ਏਜੰਸੀਆਂ ਤੇ ਐਫ ਆਈ ਆਰ ਦਰਜ ਕਰਾਓ, ਤਾਂ ਕਿ ਜਿਹੜਾ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋਵੇ, ਵੀ ਇਨਵੈਸਟੀਗੇਸ਼ਨ ਤਾਂ ਹੋਵੇ ਵੀ ਐਕਚੁਅਲੀ ਪੰਜਾਬ ਨਾਲ ਧੱਕਾ ਹੈ ਕਿਉਂ।
ਪਰ ਮੌਸਮ ਵਿਭਾਗ ਦੀਆਂ
ਕਿਉਂਕਿ ਜੇ ਪੰਜਾਬ ਜੇ ਪੰਜਾਬ ਨਾਲ ਪਾਣੀ ਵੀ ਨਹੀਂ ਪੂਰਾ ਦੇਣਾ ਤੇ ਜੇ ਇਹੋ ਜਿਹੇ ਹਾਲਾਤ ਪੈਦਾ ਹੋ ਗਏ, ਤਾਂ ਮੈਨੂੰ ਲੱਗਦਾ ਬੀਬੀਐਮਬੀ ਨੂੰ ਬਿਲਕੁਲ ਸਾਨੂੰ ਲੱਤ ਲਾ ਕੇ ਲੜਾਈ ਲੜਨੀ ਚਾਹੀਦੀ ਆ। ਔਰ ਦੂਸਰੀ ਗੱਲ ਹੈ ਕਿ ਇਹ ਜਿਹੜੀ ਬੀ ਇਹ ਜਿਹੜੀ aam aadmi party ਆ ਨਾ, ਵਿਧਾਨ ਸਭਾ ਦੇ ਅੰਦਰ ਕੁਝ ਹੋਰ ਕਹਿੰਦੀ ਆ। ਇਹਨਾਂ ਦੇ ਤਾਂ ਇੰਨੀ ਜੁਰਤ ਹੈ ਨਹੀਂ ਵੀ ਆਹ ਜਿਹੜੀਆਂ ਕੱਲ ਫੱਟੀਆਂ ਜੀਆਂ ਪਰਸੋਂ ਲੈ ਕੇ ਗਏ ਸੀ ਫਰਾਈਡੇ ਨੂੰ, ਇਹਨਾਂ ਨੇ ਵਿਧਾਨ ਸਭਾ ਦਾ ਮੈਨੂੰ ਲੱਗਦਾ ਪਹਿਲੀ ਵਾਰੀ ਹੋਇਆ ਇਹ, ਮੈਨੂੰ ਲੱਗਦਾ ਜਦੋਂ ਦੀ ਹਿਸਟਰੀ ਹੈਗੀ ਆ ਤੇ ਪਹਿਲੀ ਵਾਰੀ ਹੋਇਆ ਜਦੋਂ ਜਿਹੜੀ ਖਾਸ ਕਰਕੇ ਰੂਲਿੰਗ ਪਾਰਟੀ ਆ ਉਹ ਵਾਕਆਊਟ ਕਰੇ, ਔਰ ਵਾਕਆਊਟ ਕਰਕੇ ਮੇਰਾ ਖਿਆਲ ਹੈ ਕਿ ਵੀਹ ਮਿੰਟ ਲਈ ਮੁਲਤਵੀ ਕਰਨਾ ਪਿਆ। ਇਹਦਾ ਮਤਲਬ ਇਹ ਹੋਇਆ ਵੀ ਤੁਹਾਡੇ ਤੇ ਲੋਕਾਂ ਦਾ ਵਿਸ਼ਵਾਸ ਜਾਂ ਸਿਸਟਮ ਦਾ ਵਿਸ਼ਵਾਸ, ਜਦੋਂ ਸਰਕਾਰ ਹੀ ਪ੍ਰੋਟੈਸਟ ਕਰਨ ਲੱਗ ਪਵੇ, ਇਹਦਾ ਮਤਲਬ ਇਹ ਹੋਇਆ ਵੀ ਤੁਹਾਨੂੰ ਚੁਣੀ ਹੋਈ ਸਰਕਾਰ ਨੂੰ ਰਨ ਕਰਨ ਦਾ ਅਧਿਕਾਰ ਨਹੀਂ ਹੈਗਾ, ਔਰ ਤੁਸੀਂ ਬਿਲਕੁਲ ਬਾਹਰ ਜਾ ਕੇ ਇੰਨੇ ਜੋਗੇ ਵੀ ਹੈ ਨਹੀਂ ਕਿ ਕਿਤੇ ਪ੍ਰੋਟੈਸਟ ਕਰ ਸਕੋ। ਔਰ ਮੈਂ bhagwant mann ਜੀ ਨੂੰ ਇੱਕ ਗੱਲ ਕਹਿਣੀ ਚਾਹੁੰਦਾ ਕਿ ਚਲੋ ਦਿੱਲੀ ਚੱਲੀਏ, ਪ੍ਰਧਾਨ ਮੰਤਰੀ ਨੂੰ ਘੇਰਾ ਤਾਂ ਪਾਈਏ ਕਮ ਸੇ ਕਮ।
ਪਰ ਉਹ ਤਾਂ ਕਹਿੰਦੇ ਕੇਂਦਰ ਨੂੰ
ਤੁਸੀਂ ਇੱਥੇ ਬਹਿ ਕੇ ਗੱਲਾਂ ਕਰ ਲੈਂਦੇ ਆ। ਜੇ ਬੀਬੀਐਮਬੀ ਤੇ ਹਿਮਾਚਲ ਦੇ ਚੀਫ ਮਿਨਿਸਟਰ ਨੇ ਜੇ ਐਫ ਆਈ ਆਰ ਦਰਜ ਕਰਤੀ ਆ, ਤੁਸੀਂ ਦੋਨਾਂ ਏਜੰਸੀਆਂ ਤੇ ਐਫ ਆਈ ਆਰ ਦਰਜ ਕਰੋ ਤੇ ਚਲੋ ਪ੍ਰੋਟੈਸਟ ਆਪਾਂ, ਕਿਉਂਕਿ ਅਲਟੀਮੇਟਲੀ ਵਧਾਈਏ ਤਾਂ ਸਹੀ ਗੱਲ ਨੂੰ, ਕਿਉਂਕਿ ਇਹ ਤਾਂ ਇੱਥੇ ਰੈਜ਼ੋਲੂਸ਼ਨ ਲਿਆਉਂਦੇ ਆ, ਰੈਜ਼ੋਲੂਸ਼ਨ ਮੈਨੂੰ ਲੱਗਦਾ ਕਿਸੇ ਬਾਬੂ ਦੇ ਕੋਲ ਪਿਆ ਰਹਿੰਦਾ ਤੇ ਉਦੋਂ ਗਾਂਹ ਵੱਧਦਾ ਨਹੀਂ ਹੈ।
bjp ਨੇ ਅਲੱਗ ਆਪਦੀ ਵਿਧਾਨ
ਅੱਛਾ ਪ੍ਰਗਟ ਸਿੰਘ ਜੀ, ਐ ਨਹੀਂ ਲੱਗਦਾ ਕਿ
ਜਿਹੜੀ bjp ਤੋਂ ਸਵਾਲ ਕੀਤੇ ਜਾ ਰਹੇ ਨੇ, ਅੱਜ ਉਹੀ bjp ਚੰਡੀਗੜ੍ਹ ਦੇ ਵਿੱਚ ਆਪਣਾ ਪੈਰਲਲ ਸੈਸ਼ਨ ਚਲਾ ਕੇ ਬੈਠੀ ਹੈ।
ਸਭਾ ਲਾਈ ਹੈ ਜੀ,
ਉਹਨਾਂ ਨੇ ਸੈਸ਼ਨ ਦੇ ਵਿੱਚ ਐਂਟਰੀ ਨਹੀਂ ਕੀਤੀ, ਪੈਰਲਲ
ਉਹਦੇ ਚ ਕਹਿੰਦੇ ਕਿ ਅਸੀਂ ਪੁੱਛਾਂਗੇ,
ਲੋਕਾਂ ਦੀ ਵਿਧਾਨ
ਸੈਸ਼ਨ ਚਲਾ ਰਹੇ ਨੇ।
ਕਹਿੰਦੇ ਵੀ ਬਾਰਾਂ ਹਜ਼ਾਰ ਕਰੋੜ ਰੁਪਇਆ
ਕਿਸ
ਲੋਕਾਂ ਦੀ ਵਿਧਾਨ
ਕਿੱਥੇ ਹੈ।
ਤਰ੍ਹਾਂ ਦੇਖਦੇ ਹੋ ਤੁਸੀਂ?
bjp ਨੇ ਇਸ ਏਜੰਡੇ ਤੇ ਆਪਦਾ ਅੱਜ ਕੀ ਅਲੱਗ ਤੋਂ ਸੈਸ਼ਨ।
ਮੈਂ ਕਹਿੰਦਾ ਜ਼ਰੂਰ ਪੁੱਛਣ, ਮੈਂ ਕਹਿੰਦਾ ਜ਼ਰੂਰ ਪੁੱਛਣ, ਲੇਕਿਨ ਯਾਰ ਇਹਦੇ ਤੇ ਗੰਦੀ ਪੋਲਿਟਿਕਸ ਕਰਨੀ ਤਾਂ ਬੰਦ ਕਰ ਦਿਓ। ਹੁਣ ਸੋਲਾਂ ਸੌ ਕਰੋੜ, ਦੇਖੋ ਇੱਕ ਸਿਸਟਮ ਬਣਿਆ ਆ ਜਿਹਦੇ ਵਿੱਚ ਸਰਕਾਰਾਂ ਜਿਹੜੀਆਂ, ਜਿਹੜੀ ਵੀ ਸੂਬੇ ਦੀ ਸਰਕਾਰ ਹੁੰਦੀ ਆ, ਉਹਦੇ ਥਰੂ ਸਿਸਟਮ ਜਿਹੜਾ ਰਨ ਕਰਦਾ। ਇਹ ਤਾਂ ਕਹਿੰਦੇ ਵੀ ਅਸੀਂ ਪੈਸੇ ਵੀ ਸਿੱਧੇ ਦੇ ਦੇਣੇ ਆ, ਬਈ ਦੇ ਦਿਓ, ਪਰ ਦਿਓ ਤਾਂ ਚੱਜ ਨਾਲ। ਤੁਸੀਂ ਦੋ ਦੋ ਹਜ਼ਾਰ ਰੁਪਈਆ ਕਹਿੰਦੇ ਆ ਵੀ ਅਸੀਂ ਖਾਤਿਆਂ 'ਚ ਪਾ ਦੇਣਾ, ਤੇ ਦੋ ਦੋ ਹਜ਼ਾਰ ਰੁਪਈਆ ਖਾਤਿਆਂ 'ਚ ਪਾ ਕੇ ਜਿੱਥੇ ਇਲੈਕਸ਼ਨ ਹੈ ਉੱਥੇ ਬਹੱਤਰ ਸੌ ਕਰੋੜ ਅਨਾਉਂਸ ਕਰਤਾ, ਤੇ ਜਿੱਥੇ ਪੰਜਾਬ ਰੁੜ ਗਿਆ ਉੱਥੇ ਸੋਲਾਂ ਸੌ ਕਰੋੜ। ਉਹ ਵੀ ਮੈਨੂੰ ਲੱਗਦਾ ਇਹ ਨਹੀਂ ਦੇਣਾ ਨਹੀਂ ਹੈ, ਸਿਰਫ ਸਿਸਟਮ ਦਾ ਇੱਕ ਹਿੱਸਾ ਬਣਾ ਕੇ ਉਹਦੇ 'ਚ ਕਿਸ਼ਤਾਂ ਕੁਸ਼ਤਾਂ ਸ਼ੋਅ ਕਰ ਦੇਣਗੇ, ਉਹਨੂੰ ਸੌਫਟ ਲੋਨ ਸ਼ੋਅ ਕਰ ਦੇਣਗੇ। ਇਦੋਂ ਵੱਧ ਇਹਨਾਂ ਨੇ ਪੰਜਾਬ ਨੂੰ ਕੁਝ ਨਹੀਂ ਦੇਣਾ।
ਸੋ ਬਾਕੀ ਜਿਸ ਤਰ੍ਹਾਂ ਦੇ ਨਾਲ ਸੈਸ਼ਨ ਦਾ ਇਸ ਦੂਸਰੇ ਦਿਨ ਹੈਗਾ, ਤਾਂ ਲਗਾਤਾਰ ਜਿਹੜਾ ਕੀ ਹੈ ਮੰਤਰੀਆਂ ਦੇ ਵੱਲੋਂ ਆਉਣ ਦਾ ਸਿਲਸਿਲਾ ਜਾਰੀ ਹੈ।
ਕੋਟਲੀ ਸਾਹਿਬ, ਪੇਪਰ ਲੈ ਕੇ ਆਏ ਹੋ, ਕਿਹੜੇ ਕਿਹੜੀਆਂ ਗੱਲਾਂ ਬਾਤਾਂ ਚੱਕਣੀਆਂ ਅੱਜ ਤੁਸੀਂ?
ਗੱਲਬਾਤ ਕਰਦੇ ਹਾਂ, ਗੁਰਕੀਰਤ ਕੋਟਲੀ ਮੌਜੂਦ ਹੈਗੇ ਨੇ।
ਦੇਖੋ, ਪਹਿਲੀ ਤਾਂ ਗੱਲ ਇਹ ਆ ਕਿ ਜਿਸ ਮਕਸਦ ਦੇ ਵਾਸਤੇ ਸੈਸ਼ਨ ਬੁਲਾਇਆ, ਹੜ੍ਹਾਂ ਨਾਲ ਪ੍ਰਭਾਵਿਤ ਪੰਜਾਬ ਪੁਨਰਵਾਸ ਦੇ ਮਾਮਲੇ ਦੇ ਉੱਤੇ, ਅਸੀਂ ਜਿਹੜਾ ਆ ਪਹਿਲੇ ਦਿਨ ਪੰਜਾਬ ਦੀ ਵਿਧਾਨ ਸਭਾ ਦੇ ਅੰਦਰ ਲੋਕਾਂ ਦਾ ਪੱਖ ਬੜੇ ਜ਼ੋਰਦਾਰ ਢੰਗ ਦੇ ਨਾਲ ਰੱਖਿਆ ਕਿ ਪੰਜਾਬ ਦੀ ਸਰਕਾਰ ਇਹਨਾਂ ਹੜ੍ਹਾਂ ਦੇ ਮਾਮਲੇ ਦੇ ਲਈ ਜ਼ਿੰਮੇਵਾਰ ਹੈ, ਔਰ ਪੰਜਾਬ ਦੀ ਸਟਲ ਦੇ ਉੱਤੇ ਜ਼ੋਰਦਾਰ ਢੰਗ ਨਾਲ ਲੋਕਾਂ ਦੀ ਆਵਾਜ਼ ਉਠਾਉਂਦਿਆਂ ਪੰਜਾਬ ਦੇ ਇਸ ਇਰੀਗੇਸ਼ਨ ਮਿਨਿਸਟਰ ਔਰ ਚੀਫ ਮੈਨੇਜਰ ਦੀ ਸਸਪੈਂਸ਼ਨ ਦੀ ਮੰਗ ਕੀਤੀ ਹੈ ਕਿ ਉਹਨਾਂ ਨੂੰ ਵਜ਼ਾਰਤ ਚੋਂ ਕੱਢੋ। ਲੇਕਿਨ ਜੇ ਅੱਜ ਤੁਸੀਂ ਕਿਸੇ ਨੂੰ ਜ਼ਿੰਮੇਵਾਰ ਨਹੀਂ ਠਹਿਰਾਓਗੇ ਤਾਂ ਫਿਰ ਮੁੱਖ ਮੰਤਰੀ ਸਾਹਿਬ ਜ਼ਿੰਮੇਵਾਰ ਨੇ। ਫਿਰ ਜਾਂ ਤਾਂ ਉਹ ਉਹ ਆਪਣੇ ਆਪ ਨੂੰ ਨੈਤਿਕਤਾ ਦੇ ਆਧਾਰ ਤੇ ਫਿਰ ਲਾਂਭੇ ਹੋ ਜਾਣ, ਜਾਂ ਫਿਰ ਜਿਹੜੇ ਅਧਿਕਾਰੀ ਜਦੋਂ ਫਲੱਡ ਗੇਟ ਟੁੱਟ ਜਾਣ ਫਿਰ ਉਸ ਤੋਂ ਬਾਅਦ ਕੋਈ ਨਾ ਕੋਈ ਤਾਂ ਜ਼ਿੰਮੇਵਾਰ ਵਿਅਕਤੀ ਹੋਏਗਾ। ਰਾਤ ਨੂੰ ਤੁਸੀਂ ਪਾਣੀ ਛੱਡ ਕੇ ਪੰਜ ਤੋਂ ਅੱਠ ਤੋਂ ਦਸ ਫੁੱਟ ਤੱਕ ਲੋਕਾਂ ਦੇ ਘਰਾਂ ਤੇ ਰਾਤ ਨੂੰ ਸੁੱਤੇ ਪਿਆਂ ਨੂੰ ਬੱਚੇ ਚੱਕਣ ਦਾ ਵੀ ਸਮਾਂ ਜਿਹੜਾ ਉਹ ਨਹੀਂ ਮਿਲਿਆ, ਤਾਂ ਫਿਰ ਇਹਦੇ ਵਾਸਤੇ ਕੋਈ ਨਾ ਕੋਈ ਜ਼ਿੰਮੇਵਾਰ ਤਾਂ ਹੋਏਗਾ ਨਾ। ਦੂਸਰਾ, ਵਿਧਾਨ ਸਭਾ ਦੇ ਅੰਦਰ ਮੈਨੂੰ ਬੜੀ ਹੈਰਾਨਗੀ ਹੋਈ ਕਿ ਸਰਕਾਰ ਪੱਖ ਤੋਂ ਆਪਣੀ ਗੱਲ ਆਪੋਜੀਸ਼ਨ ਨੇ ਕਹਿਣੀ ਹੁੰਦੀ ਹੈ, ਸਰਕਾਰ ਨੇ ਜਵਾਬ ਦੇਣੇ ਹੁੰਦੇ ਆ, ਔਰ ਪੰਜਾਬ ਦੀ ਸਰਕਾਰ ਜਿਹੜੀ ਹੈ ਉਹ ਅਸੈਂਬਲੀ ਦੇ ਅੰਦਰ ਧਰਨਾ ਲਾ ਰਹੀ ਹੈ। ਧਰਨਾ ਕਿਹਦੇ ਖਿਲਾਫ ਲਾ ਰਹੇ? ਵੀ ਜਾਂ ਤਾਂ ਸਪੀਕਰ ਮੁਰਦਾਬਾਦ ਵੀ ਕਰੋ ਫਿਰ ਵੀ, ਜੇ ਸਪੀਕਰ ਤੁਹਾਡੀ ਗੱਲ ਨਹੀਂ ਸੁਣ ਰਿਹਾ, ਸਟਲ ਤੁਹਾਡਾ, ਤੁਸੀਂ ਉਹਦੇ ਕਸਟੋਡੀਅਨ ਹੋ ਚੀਫ ਮਿਨਿਸਟਰ ਸਾਹਿਬ, ਤੇ ਤੁਸੀਂ ਧਰਨਾ ਲਾ ਰਹੇ ਹੋ। ਅਸੀਂ ਪੰਜਾਬ ਦੀ ਵਿਧਾਨ ਸਭਾ 'ਚ ਕਿਹਾ ਕਿ ਜੇ ਤੁਸੀਂ ਧਰਨਾ ਲਾਉਣਾ, ਕੇਂਦਰ ਸਾਡੇ ਨਾਲ ਵਿਤਕਰਾ ਕਰ ਰਿਹਾ ਕਰ ਰਿਹਾ ਅਸੀਂ ਮੰਨ ਰਹੇ ਹਾਂ। ਮੈਂ congress ਪਾਰਟੀ ਦਾ ਵਿਧਾਇਕ ਹਾਂ, ਚੀਫ ਸਪੋਕਸਮੈਨ ਹਾਂ, ਬੋਲ ਰਿਹਾ ਕਿ ਅਸੀਂ ਮੰਗ ਕਰ ਰਹੇ ਹਾਂ, ਅਗਰ ਤੁਸੀਂ ਧਰਨਾ ਲਾਉਣਾ ਮੋਦੀ ਦੇ ਖਿਲਾਫ ਲਾਉਣਾ, bjp ਦੇ ਖਿਲਾਫ ਲਾਉਣਾ, ਤਾਂ ਦਿੱਲੀ ਚੱਲੋ। ਮੈਂ ਤੁਹਾਡੇ ਚੈਨਲਾਂ ਦੇ ਉੱਤੇ ਮੀਡੀਆ ਦੇ ਮਾਧਿਅਮ ਤੇ ਬੜੇ ਜ਼ੋਰਦਾਰ ਢੰਗ ਨਾਲ ਕਹਿ ਰਿਹਾ ਔਰ ਹਿੰਮਤ ਤੇ ਦਲੇਰੀ ਨਾਲ ਕਹਿ ਰਿਹਾ ਕਿ bhagwant mann ਤੇ aam aadmi party ਦੀ ਸਰਕਾਰ ਦੇ ਗਿੱਟਿਆਂ 'ਚ ਜਾਨ ਹੈ ਨਹੀਂ ਕਿ ਦਿੱਲੀ ਜਾ ਕੇ ਉਹ ਮੋਦੀ ਦੇ ਖਿਲਾਫ ਧਰਨਾ ਲਾ ਸਕਣ। ਇਸ ਕਰਕੇ ਗੱਲਾਂ ਦਾ ਜਵਾਬ ਦੇ ਕੇ ਇੱਕ ਘੰਟਾ ਤੇ ਸੱਤ ਮਿੰਟ ਦੇ ਅੰਦਰ ਚਲੇ ਗਏ। ਕਹਿੰਦੇ ਸੀਗੇ ਕਿ ਇੱਥੇ ਰਾਜਨੀਤੀ ਦੀ ਕੋਈ ਗੱਲ ਨਾ ਹੋਵੇ, ਤਾਂ ਮੇਰੇ ਖਿਆਲ ਦੇ ਅੰਦਰ ਮੁੱਖ ਮੰਤਰੀ ਜੀ ਨੇ ਰਾਜਨੀਤੀ ਕਰਨ ਤੋਂ ਗੱਲ ਕੋਈ ਬਾਕੀ ਛੱਡੀ ਨਹੀਂ। ਲੇਕਿਨ ਅੱਜ ਜਿਹੜੀਆਂ ਗੱਲਾਂ ਦਾ ਜਵਾਬ ਬਕਾਇਆ ਰਹਿੰਦਾ ਹੈ, ਉਹ ਗੱਲਾਂ ਦਾ ਜਵਾਬ ਵੀ ਪੁੱਛਾਂਗੇ। ਔਰ ਜਿਹੜੇ ਕੁਝ ਬਿੱਲ ਆਏ ਨੇ, ਰਾਤ ਹੀ ਮਿਲੇ ਆ, ਸਟੱਡੀ ਕਰਨ ਦਾ ਟਾਈਮ ਨਹੀਂ, ਵੈਸੇ ਤਾਂ ਬਹੱਤਰ ਘੰਟੇ ਅਕੋਰਡਿੰਗ ਟੂ ਲਾ ਜਿਹੜਾ ਆ ਉਹ ਬਿੱਲ ਭੇਜਿਆ ਜਾਣਾ ਹੁੰਦਾ ਆ, ਲੇਕਿਨ ਜੇ ਨਹੀਂ ਵੀ ਆਏ ਉਹਦੇ ਤੇ ਸਟੱਡੀ ਕਰ ਰਹੇ ਆ। ਉਹਨਾਂ ਮੈਂ ਬਹਿਸ ਦੇ ਅੰਦਰ ਆਪਣੀ ਜਿਹੜਾ ਉਹ ਹਿੱਸਾ ਲਾਂਗੇ। ਜਿਹੜਾ ਵੀ ਲੋਕ ਪੱਖ ਹੋਏਗਾ, ਜਿਹੜੀ ਵੀ ਲੋਕਾਂ ਦੀ ਆਵਾਜ਼ ਹੋਏਗੀ, ਜਿਸ ਤਰੀਕੇ ਦੇ ਨਾਲ ਮੈਂ ਸਮਝਦਾ ਕਿ ਅਸੀਂ ਪਹਿਲੇ ਦਿਨ ਸੈਸ਼ਨ ਦੇ ਆਪਣੀ ਗੱਲ ਕਹਿਣ 'ਚ ਕਾਮਯਾਬ ਹੋਏ ਆ, ਮੈਂ ਸਮਝਦਾ ਕਿ ਸਾਢੇ ਤਿੰਨ ਸਾਲ ਦੇ ਇਤਿਹਾਸ ਦੇ ਅੰਦਰ ਇਹ ਇੱਕ ਬਹੁਤ ਅਹਿਮ ਰੋਲ ਸੀ ਕਿ ਜਿਹਦੇ ਨਾਲ ਆਪੋਜੀਸ਼ਨ ਲੀਡਰ ਔਰ ਸਮੁੱਚੇ ਸਾਡੇ ਛੇ ਬੁਲਾਰਿਆਂ ਨੇ ਆਪਣੀ ਜ਼ੋਰਦਾਰ ਢੰਗ ਨਾਲ ਗੱਲ ਰੱਖ ਕੇ ਪੰਜਾਬ ਦੇ ਮੁੱਖ ਮੰਤਰੀ ਨੂੰ ਔਰ ਆਮ ਆਦਮੀ ਦੀ ਪਾਰਟੀ ਦੀ ਸਰਕਾਰ ਨੂੰ ਲੋਕਾਂ ਦੀ ਕਚਹਿਰੀ ਦੇ ਅੰਦਰ ਖੜਾ ਕੀਤਾ। ਜਵਾਬ ਕੋਈ ਨਹੀਂ ਸੀ। ਮੁੱਖ ਮੰਤਰੀ ਸਾਹਿਬ ਤੁਸੀਂ ਦੇਖ ਰਹੇ ਹੋਣੇ ਉੱਪਰ ਗੈਲਰੀਆਂ 'ਚ ਬੈਠੇ, ਕਦੀ ਪਰਚਾ ਇਧਰੋਂ ਚੱਕ ਲੈਂਦੇ, ਕਦੀ ਇਧਰੋਂ ਚੱਕ ਲੈਂਦੇ, ਕਦੀ ਕਦੀ ਲੱਤ ਫੜ ਲੈਂਦੇ, ਕਦੀ ਬਾਂਹ ਫੜ ਲੈਂਦੇ। ਕੌਨਫੀਡੈਂਸ ਨਹੀਂ ਸੀ। ਫੇਸ ਰੀਡਿੰਗ ਦੇਖਣੀ ਚਾਹੀਦੀ ਹੈ ਲੀਡਰਾਂ ਨੂੰ ਤੇ ਮੀਡੀਆ ਨੂੰ। ਜਦੋਂ ਕੋਈ ਜਵਾਬ ਨਹੀਂ ਆਇਆ, ਦੋ ਵਾਰ ਜੁਆਇਨ ਕਰਨਾ ਪਿਆ ਸੈਸ਼ਨ। ਕਮਾਲ ਦੀ ਗੱਲ ਹੈ, ਚੀਫ ਮਿਨਿਸਟਰ ਬੈਠੇ ਨੇ, ਰੌਲਾ ਤੁਸੀਂ ਪਾ ਰਹੇ ਹੋ, ਸੈਸ਼ਨ ਐਡਜੌਰਨ ਕਰ। ਯਾਰ ਕਮਾਲ ਹੋ ਗਈ, ਇੱਕ ਨਵਾਂ ਹੀ ਨਵਾਂ ਹੀ ਡਰਾਮਾ ਸਾਹਮਣੇ ਦੇਖਣ ਨੂੰ ਮਿਲ ਰਿਹਾ, ਕਿਉਂਕਿ ਕੋਲ ਕੁਝ ਹੈ ਨਹੀਂ ਸੀ ਕਹਿਣ ਲਈ, ਇਸ ਕਰਕੇ ਧਰਨਾ ਲਾਇਆ।
ਧਾਲੀਵਾਲ ਸਾਹਿਬ ਪਹੁੰਚੇ ਹੈਗੇ ਨੇ, ਗੱਲਬਾਤ ਕਰਦੇ ਹਾਂ।
ਨੋਟ ਇਹ ਨਿਕਲੂਗਾ ਕਿ ਜਿਹੜੇ ਪੰਜਾਬ ਦੇ ਅੰਦਰ ਹੜ੍ਹ ਆਏ ਆ ਅੱਜ, ਉਹਦੇ ਪੁਨਰਵਾਸ ਤੇ ਪੁਨਰਵਾਸ ਵਾਸਤੇ ਜਿਹੜਾ ਮਤਲਬ ਅਸੀਂ ਮਤਾ ਪਾਸ ਹੋਊਗਾ ਔਰ ਸਰਕਾਰ ਉੱਤੇ ਕੰਮ ਕਰੂਗੀ।
ਹਾਂ ਹੂੰ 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 ਹੂੰ
ਔਰ ਸਾਡੀ ਚਰਚਾ ਅੱਜ ਵੀ ਇਹ ਰਹੂਗੀ ਕਿ ਜਿਹੜੇ ਬੰਦੇ ਜਿਨ੍ਹਾਂ ਦਾ ਨੁਕਸਾਨ ਹੋ ਗਿਆ ਹੜ੍ਹਾਂ ਦੇ ਵਿੱਚ, ਉਹਨਾਂ ਨੂੰ ਮੁੜ ਉਹਨਾਂ ਦੇ ਪੈਰਾਂ ਤੇ ਜਿਹੜਾ ਕਿੱਦਾਂ ਕਰਨਾ, ਇਹਦੇ ਵਾਸਤੇ ਜਿਹੜਾ ਅੱਜ ਵਿਧਾਨ ਸਭਾ ਇੱਕ ਵਧੀਆ ਚੰਗਾ ਪ੍ਰੋਗਰਾਮ ਬਣਾ ਕੇ ਜਿਹੜਾ ਉਹ ਜਾਊਗੀ।
ਹੂੰ
ਔਰ ਸਾਡਾ ਅਗਲੇ ਮਹੀਨਿਆਂ 'ਚ ਮੇਨ ਏਜੰਡਾ ਇਹੀ ਹੈ ਕਿ ਹੜ੍ਹ ਪੀੜਤ ਜਿਹੜੇ ਆ ਉਹਨਾਂ ਨੂੰ ਉਹਨਾਂ ਦੇ ਪੈਰਾਂ ਤੇ ਕਿੱਦਾਂ ਦੁਬਾਰਾ ਖੜੇ ਕਰਨਾ।
bjp ਸੈਂਤੀ ਸੈਕਟਰ ਲਾ ਕੇ ਬੈਠੀ ਹੈ ਵਿਧਾਨ ਸਭਾ ਆਪਣੀ ਅਲੱਗ ਤੋਂ ਕਿ ਜ- ਜਨਤਾ ਵਿਧਾਨ ਸੈਂਤੀ ਸੈਕਟਰ ਆਫ bjp ਆਫਿਸ।
ਕਿੱਥੇ ਬੈਠੀ ਆ? ਉੱਥੇ ਕਰਦੀ ਹੋ?
ਉਹ ਕਹਿੰਦੇ ਹਿਸਾਬ ਮੰਗਾਂਗੇ ਪੈਸੇ ਦਾ, ਬਾਰਾਂ ਹਜ਼ਾਰ ਕਰੋੜ ਦਾ, ਵੀਹ ਹਜ਼ਾਰ।
ਹਾਂ, ਮੰਗਾਂਗੇ।
ਉੱਥੇ ਕੌਣ ਹਿਸਾਬ ਦੇ ਰਿਹਾ? ਉੱਥੇ ਕੌਣ ਦੇ ਰਿਹਾ ਹਿਸਾਬ?
ਸਾਹਮਣੇ ਦੇਖ, ਸਾਹਮਣੇ ਦੇਖ।
ਹੈਂ, ਉਹ ਬੋਲੀ ਜਾਣ ਤੋਂ ਉਹਨਾਂ ਦਾ ਕੀ ਪਤਾ
ਉਹਨਾਂ ਦਾ ਆਪਦਾ ਹੀ ਸਪੀਕਰ ਹੋਏਗਾ ਜੀ।
ਹੂੰ
ਹੈ। ਉਹਦਾ ਜਿਹੜਾ ਪਿਓ ਦੇ ਪੁੱਤੋਂ ਪੰਦਰਾਂ ਲੱਖ ਰੁਪਇਆ ਲੋਕਾਂ ਦੇ ਅਕਾਊਂਟਾਂ 'ਚ ਪਾਉਣਾ, ਉਹਦਾ ਹਿਸਾਬ ਦਿਓ ਕਿੱਥੇ ਆ? ਉਹ ਤਾਂ ਦਿੱਤਾ ਨਹੀਂ ਅਜੇ ਤੱਕ। ਸਮਝਿਆ ਕਿ ਨਹੀਂ ਗੱਲ? ਅਜੇ ਤੱਕ bjp ਨੇ ਕਦੋਂ ਦੇ ਮੋਦੀ ਜੀ ਗੁਜਰਾਤ ਤੋਂ ਚੱਲ ਕੇ ਆਏ ਆ, ਅਜੇ ਤੱਕ ਉਹਨਾਂ ਨੇ ਉਹ ਜਿਹੜਾ ਲੋਕਾਂ ਨਾਲ ਵਾਅਦੇ ਕੀਤੇ ਕੋਈ ਪੂਰਾ ਨਹੀਂ ਕੀਤਾ। ਸਮਝੇ ਕਿ ਨਹੀਂ ਗੱਲ? ਇਸ ਕਰਕੇ ਉਹ ਕਿਹੜਾ ਸੈਸ਼ਨ ਲਾ ਕੇ ਬੈਠੇ ਆ, ਕੀ ਕਰਦੇ ਆ, ਬੈਠੇ ਰਹਿਣ ਦੋ ਉੱਥੇ ਕੀ ਬੋਲਦੇ।
ਪ੍ਰਤਾਪ ਬਾਜਵਾ ਕਹਿ ਕੇ ਗਏ ਨੇ ਸਰਕਾਰ ਪੁਨਰਵਾਸ ਤੇ ਬੋਲ ਹੀ ਨਹੀਂ ਰਹੀ ਕੁਝ, ਬਿੱਲ ਹੈ ਮਤਾ ਇਸ
ਧਾਲੀਵਾਲ ਸਾਹਿਬ, ਪ੍ਰਗਟ ਸਿੰਘ ਕਹਿੰਦੇ ਕਿ ਪਰਚਾ ਦਰਜ ਕਰੋ ਬੀਬੀਐਮਬੀ ਤੇ,
ਬੀਬੀਐਮਬੀ ਤੇ
ਕਰਕੇ।
ਬੀਬੀਐਮਬੀ ਤੇ ਕਹਿੰਦੇ ਪਰਚਾ ਦਰਜ ਕਰੋ ਜੀ ਕਹਿੰਦੇ।
ਆਈਐਮਬੀ ਤੇ ਪਰਚੇ ਦਰਜ ਕਰਨ ਦੀ ਮੰਗ ਕੀਤੀ ਹੈ। ਉਹ ਕਹਿੰਦੇ ਹਿਮਾਚਲ ਨੇ ਕਰਤਾ, ਤੁਸੀਂ ਕਿਉਂ ਨਹੀਂ ਕਰ ਰਹੇ?
ਕੌਣ ਕਹਿੰਦੇ?
ਪ੍ਰਗਟ ਸਿੰਘ।
ਪ੍ਰਗਟ ਸਿੰਘ ਕਹਿ ਰਹੇ ਨੇ
ਪ੍ਰਗਟ ਸਿੰਘ ਕਹਿੰਦੇ। ਕੋਈ ਗੱਲ ਨਹੀਂ, ਹੁਣੇ ਦੇਖ ਲੈਂਦੇ ਅੰਦਰ ਜਾ ਕੇ, ਕੋਈ ਗੱਲ ਨਹੀਂ, ਕਹਿ ਦੋ ਕਹਿ ਦੋ।
ਪਰਚਾ ਤਾਂ
ਪ੍ਰਤਾਪ ਬਾਜਵਾ ਕਹਿੰਦੇ
ਦਿਓਗੇ ਦਿਓਗੇ ਜੀ
ਬਾਹਰ ਹੋਣਾ।
ਨੇ ਕਿ ਵੀ ਸਰਕਾਰ ਤਿੰਨ ਹੋ ਗਏ ਸੈਸ਼ਨ ਹੈ ਕਿ ਮ- ਕੋਈ ਚੱਜ ਦੀ ਗੱਲ ਮਤਾ ਤਾਂ ਲਿਆ ਹੀ ਨਹੀਂ, ਗੱਲ ਕਰਦੇ ਪੁਨਰਵਾਸ ਤੇ।
ਪਰਚਾ?
ਅੱਜ ਮਤਾ ਹੀ ਲਿਆਉਣਾ, ਹੋਰ ਕੀ ਲੈਣਾ?
ਹਾਂ
ਹੋਰ ਕੱਲ੍ਹ ਹੀ ਆਏ ਅੱਜ। ਚੱਲ ਗਏ ਬਾਜਵਾ ਸਾਹਿਬ ਅੰਦਰ?
ਚਲੇ ਗਏ।
ਅੱਛਾ, ਉਹਨੂੰ ਕਹੋ ਤੁਸੀਂ ਵੀ ਕਿਤੇ ਮਤੇ ਸੀਰੀਅਸ ਹੋ ਜਾਓ।
ਹੈਂ? ਕਦੀ ਕਹੋ ਕਿ ਸੈਸ਼ਨ ਦੇ ਸੀਰੀਅਸ ਹੋ ਕੇ ਤਾਂ ਦਿਖਾਓ ਦ- ਦ- ਪੰਜਾਬ ਦੇ ਲੋਕਾਂ ਨੂੰ।
ਉਹ ਕਿਉਂ ਸੀਰੀਅਸ ਕਿਉਂ ਨਹੀਂ ਹੈ ਤੁਹਾਨੂੰ ਕੀ ਤੁਸੀਂ ਕਹਿੰਦੇ ਸੀ
ਨਹੀਂ ਨਹੀਂ, ਉਹ ਉਹ ਜਦੋਂ ਦੇ ਮਤਲਬ ਪੈਦਾ ਹੋਏ ਆ, ਉਦੋਂ ਦੇ ਉਹ ਸਕੂਲ ਕਾਲਜਾਂ 'ਚ ਵੀ ਉਹਨਾਂ ਦੇ ਜਮਾਤੀ ਦੱਸਦੇ ਹੁੰਦੇ ਆ ਕਿ ਨਾ ਕਦੀ ਇਹ ਜਮਾਤ 'ਚ ਬੈਠੇ ਸੀਰੀਅਸ ਹੁੰਦੇ ਸੀ, ਨਾ ਕਦੀ ਬਾਹਰ ਖਲੋਤੇ ਸੀਰੀਅਸ ਹੁੰਦੇ। ਸੋ ਜਦੋਂ ਬੰਦਾ ਸੀਰੀਅਸ ਨਹੀਂ, ਬੰਦੇ ਨੇ ਸਾਡੀ ਸਰਕਾਰ ਦੇ ਚਾਰ ਸਾਲ ਹੋ ਚੱਲੇ ਆ, ਜਿੰਨੇ ਸੈਸ਼ਨ ਹੋਏ, ਤੁਸੀਂ ਦੱਸੋ, ਤੁਸੀਂ ਮੀਡੀਆ ਵਾਲੇ ਜੇ, congress ਇੱਕ ਵੀ ਕੋਈ ਪੰਜਾਬ ਦਾ ਮੁੱਦਾ ਲੈ ਕੇ ਆਈ? ਉਹ ਮੁੱਦਾ ਕਿੰਨੇ ਲਿਆਉਣਾ ਸੀ? ਮੁੱਦਾ ਲਿਆਉਣਾ ਸੀ ਪ੍ਰਤਾਪ ਬਾਜਵੇ ਨੇ, ਜਿਹੜਾ ਵਿਰੋਧੀ ਧਿਰ ਦਾ ਨੇਤਾ ਸੀ।
ਬਾਜਵਾ ਸਾਹਿਬ ਤਾਂ ਕਹਿੰਦੇ ਠੂਠਾ ਫੜੀ ਬੈਠੀ ਹੈ ਪੰਜਾਬ ਸਰਕਾਰ, ਕੈਸੇ ਯਾਨੀ ਕਿ ਪੀਪਾ ਹੋ ਗਿਆ।
ਭਾਂਡੇ ਵੇਚ ਰਹੇ
ਉਹਨਾਂ ਨੂੰ ਕਹੋ, ਜਿਹੜਾ ਬਾਜਵਾ ਸਾਹਿਬ ਨੂੰ ਕਹੋ ਜੀ, ਤੁਹਾਡੀ ਕਿਰਪਾ ਇੰਨੀ ਹੋਈ, ਜਿਹੜਾ ਤੁਸੀਂ ਪਝੱਤਰ ਸਾਲ ਇਹ ਦੇਸ਼ ਤੇ ਪੰਜਾਬ ਤੇ ਰਾਜ ਕੀਤਾ ਨਾ, ਤੁਸੀਂ ਪੰਜਾਬ ਨੂੰ ਨਿੰਬੂ ਦੀ ਤਰ੍ਹਾਂ ਨਿਚੋੜ ਕੇ ਸੁੱਟ ਗਏ ਹੋ, ਤੇ ਹੁਣ bhagwant mann ਵਿਚਾਰਾ ਪੰਜਾਬ ਨੂੰ ਦੁਬਾਰਾ ਪੈਰਾਂ ਤੇ ਖੜੇ ਕਰਨ ਦੀ ਕੋਸ਼ਿਸ਼ ਕਰ ਰਿਹਾ।
ਕਹਿੰਦੇ ਸਰਕਾਰੀ ਪ੍ਰਾਪਰਟੀਆਂ ਵੇਚ ਰਹੇ ਨੇ।
ਇਹ ਠੂਠਾ ਫੜਾਇਆ ਪ੍ਰਤਾਪ ਬਾਜਵੇ ਦੀ ਪਾਰਟੀ congress ਨੇ। ਇਸ ਕਰਕੇ ਉਹਨਾਂ ਨੂੰ ਕਹੋ ਜੀ, ਜੋ ਤੁਸੀਂ ਕਰਕੇ ਗਏ ਹੋ, ਉਹ ਹੁਣ ਮਾਨ ਸਾਹਿਬ ਪੰਜਾਬ ਨੂੰ ਪੈਰਾਂ ਤੇ ਲਿਆਉਣ ਲਈ ਯਤਨ ਕਰ ਰਹੇ ਹੋ ਰਹੇ ਆ, ਬੜਾ ਬਹੁ- ਬਹੁਤ ਕੁਝ ਕਰ ਰਹੇ ਆਪਾਂ। ਉਹ ਜਲਦੀ ਹੜ੍ਹਾਂ ਵਾਲਾ ਮਸਲਾ ਜਿਹੜਾ, ਇਹਦੇ ਤੇ ਪੰਜਾਬ ਦੁਬਾਰਾ ਜਿਹੜਾ ਆਪਣੇ ਪੈਰਾਂ ਤੇ ਖੜਾ ਹੋਊਗਾ, ਕੋਈ ਗੱਲ ਨਹੀਂ।
ਠੀਕ ਹੈ।
ਹਾਂ।
ਸੋ aam aadmi party ਦੇ ਵਿਧਾਇਕ ਜੀਵਨਜੋਤ ਕੌਰ ਮੌਜੂਦ ਹੈਗੇ ਨੇ, ਗੱਲਬਾਤ ਕਰ ਲੈਂਦੇ ਹਾਂ।
bjp ਆਪਣਾ ਲਾ ਕੇ ਬੈਠੀ ਹੈ ਸੈਸ਼ਨ, congress ਕਹਿੰਦੀ ਹੈ ਜੀ ਸਰਕਾਰ ਕੁਝ ਕਰ ਨਹੀਂ ਰਹੀ।
ਅਹ ਦੇਖੋ, ਕੇਂਦਰ ਦੇ ਵਿੱਚ ਜਿਹੜੀ ਮਰਜ਼ੀ ਸਰਕਾਰ ਰਹੀ ਹੋਏ, ਹਮੇਸ਼ਾ ਪੰਜਾਬ ਦੇ ਨਾਲ ਮਤਰੇਈ ਮਾਂ ਵਾਲਾ ਸਲੂਕ ਕੀਤਾ ਗਿਆ, ਪੰਜਾਬ ਦੇ ਨਾਲ ਹਮੇਸ਼ਾ ਤੋਂ ਧੱਕਾ ਕੀਤਾ ਗਿਆ। ਸੋ ਇਸ ਵੇਲੇ ਅਸੀਂ ਸਾਰੇ ਹੀ ਜਾਣਦੇ ਹੈਗੇ ਹਾਂ ਕਿ ਪੰਜਾਬ ਜਿਹੜਾ ਹੈਗਾ ਇਹ ਵਰਸਟ ਅਫੈਕਟਡ ਡਿਜ਼ਾਸਟਰ ਜਿਹੜਾ ਹੈਗਾ ਉਹਦੇ ਹੇਠ ਹੈ ਇਸ ਵੇਲੇ, ਜਿਹਦੇ 'ਚ ਸਾਡੀ ਤਕਰੀਬਨ ਤਿੰਨ ਲੱਖ ਏਕੜ ਜਗ੍ਹਾ ਜਿਹੜੀ ਹੈ ਇਸ ਵੇਲੇ ਪਾਣੀ ਦੇ ਥੱਲੇ ਆ। ਪੰਦਰਾਂ ਪੰਦਰਾਂ ਫੁੱਟ ਪਿੰਡ ਜਿਹੜੇ ਉਹ ਪਾਣੀ 'ਚ ਡੁੱਬ ਗਏ ਸੀ। I have also been there. ਚਾਹੇ ਮੇਰਾ ਹਲਕਾ ਸ਼ਹਿਰੀ ਸੀਗਾ, ਪਰ ਕਿਉਂਕਿ ਅਜਨਾਲਾ ਸਾਡਾ ਨਾਲ ਲੱਗਦਾ। ਸੋ ਜਿਹੜਾ ਇਸ ਵੇਲੇ ਕੇਂਦਰ ਨੇ ਸਾਨੂੰ ਇੱਕ ਉਹ ਖਿਡੌਣਾ ਜਿਹਾ ਫੜਾ ਦਿੱਤਾ ਹੈ ਸੋਲਾਂ ਸੌ ਕਰੋੜ ਰੁਪਏ ਦਾ, ਜਦੋਂ ਕਿ ਅਸੀਂ ਮੰਗਿਆ ਸੀ ਵੀਹ ਹਜ਼ਾਰ ਕਰੋੜ। ਔਰ ਅਗਰ ਅਸੀਂ ਇਹ ਗੱਲ ਕਰ ਲਈਏ ਕਿ ਸਾਡਾ ਪੈਂਡਿੰਗ ਕੀ ਹੈ ਕੇਂਦਰ ਵੱਲ, ਤਾਂ ਸੱਠ ਹਜ਼ਾਰ ਕਰੋੜ ਰੁਪਇਆ ਤਾਂ ਸਾਡਾ ਪੈਂਡਿੰਗ ਪਿਆ ਹੈ ਕੇਂਦਰ ਵੱਲ। ਇਹੋ ਜਿਹੇ ਦੇ ਵਿੱਚ ਸਾਡਾ ਸੱਠ ਹਜ਼ਾਰ ਕਰੋੜ ਤਾਂ ਕੀ ਦੇਣਾ ਹੈ, ਵੀਹ ਹਜ਼ਾਰ ਜਿਹੜਾ ਅਸੀਂ ਮੰਗ ਰਹੇ ਹਾਂ ਉਹਦੀ ਵੀ ਸੁਣਨ ਦੀ ਗੱਲ ਛੱਡ ਦਿਓ, ਇੱਕ ਸੋਲਾਂ ਸੌ ਕਰੋੜ ਕੀ ਹੁੰਦਾ ਹੈ? That's just a peanut amount. ਇਸ ਵੇਲੇ ਪੰਜਾਬ ਨੂੰ ਬਹੁਤ ਜ਼ਿਆਦਾ ਫਾਈਨੈਂਸ਼ੀਅਲ ਸਪੋਰਟ ਦੀ ਜ਼ਰੂਰਤ ਹੈਗੀ ਹੈ। ਕੇਂਦਰ ਨੂੰ ਪੰਜਾਬ ਦੀ ਬਾਂਹ ਫੜਨੀ ਚਾਹੀਦੀ ਹੈ। ਅਗਰ ਕੇਂਦਰ ਇਹ ਮੰਨਦਾ ਹੈ ਕਿ ਪੰਜਾਬ ਉਹਦਾ ਉਹਨਾਂ ਦੇ ਲਈ ਇੰਪੋਰਟੈਂਟ ਸਟੇਟ ਹੈਗੀ ਹੈ, ਤਾਂ ਉਹਨਾਂ ਨੂੰ ਉਹਦੀ ਬਾਂਹ ਫੜਨੀ ਚਾਹੀਦੀ ਹੈ।
ਅੱਜ ਮਤਾ ਜਿਹੜਾ ਆਏਗਾ, ਲੱਗਦਾ ਕਿ ਉਹਦੇ ਨਾਲ ਕੁਝ ਨਿਚੋੜ ਨਿਕਲੇਗਾ?
ਹਾਂ, ਇੱਕ ਇੱਕ ਯੈਸ, ਸਰਟਨਲੀ ਨਿਕਲੇਗਾ। ਐਸ ਡੀ ਆਰ ਐਫ ਜਿਹੜਾ ਹੈਗਾ, though there is a substantial amount lying in this S D R F, but S D R F ਦੇ ਜਿਹੜੇ ਨੋਰਮਸ ਹੈਗੇ ਨੇ ਉਹਨਾਂ ਨੂੰ ਰਿਲੈਕਸ ਕਰਨ ਦੀ ਜ਼ਰੂਰਤ ਹੈ, ਨੋਰਮਸ ਨੂੰ ਚੇਂਜ ਕਰਨ ਦੀ ਜ਼ਰੂਰਤ ਹੈ। ਅੱਜ ਅਸੀਂ ਸਾਰੇ ਜਾਣੇ ਇਹ ਮਤੇ ਦੀ ਬਹੁਤ ਸਟਰੋਂਗਲੀ ਮਤਾ ਜਿਹੜਾ ਹੈਗਾ ਉਹਨੂੰ ਸਪੋਰਟ ਕਰਦੇ ਹਾਂ ਔਰ ਕੇਂਦਰ ਨੂੰ ਇਹ ਹਿਦਾਇਤ ਕਰ ਰਹੇ ਹਾਂ ਅਸੀਂ ਕਿ ਉਹਨਾਂ ਨੂੰ ਜਲਦ ਤੋਂ ਜਲਦ ਜਿਹੜੇ ਸਾਡੇ ਪੈਂਡਿੰਗ ਪੈਸੇ ਹੈਗੇ ਉਹ ਵੀ ਦੇਣੇ ਚਾਹੀਦੇ ਹੈ, ਜਿਹੜਾ ਸਾਡਾ ਰਿਲੀਫ ਪੈਕੇਜ ਅਸੀਂ ਮੰਗ ਰਹੇ ਹਾਂ ਉਹ ਦੇਣਾ ਚਾਹੀਦਾ, ਔਰ ਜਿਹੜਾ ਸੋਲਾਂ ਸੌ ਕਰੋੜ ਅਨਾਉਂਸ ਕਰਕੇ ਗਏ ਹੈ ਉਹ ਤਾਂ ਇਮੀਡੀਏਟਲੀ ਸਾਡੇ ਖਾਤੇ 'ਚ ਆਉਣਾ ਚਾਹੀਦਾ।
ਤੇ ਮੈਮ, ਬਾਗਬਾਨੀ ਵਾਲੇ ਕਿਸਾਨਾਂ ਦੀ ਵੀ ਗੱਲ ਉੱਠ ਰਹੀ ਹੈ ਕਿ ਉਹਨਾਂ ਬਾਰੇ ਸਰਕਾਰ ਧਿਆਨ ਨਹੀਂ ਦੇ ਰਹੀ।
ਮੈਮ, ਇਦਾਂ ਹੈ ਕਿ ਸਰਕਾਰ ਦੇ ਅੱਖੋਂ ਪਰੋਖੇ ਕੁਝ ਵੀ ਨਹੀਂ ਹੈ। ਸੋ ਛੋਟੀ ਤੋਂ ਛੋਟੀ ਚੀਜ਼ ਤੋਂ ਲੈ ਕੇ, ਲਾਈਵ ਸਟਾਕ ਤੋਂ ਲੈ ਕੇ ਫਸਲਾਂ ਤੱਕ, ਖੇਤੀ ਤੱਕ, ਹਰ ਚੀਜ਼ ਦੇ ਉੱਤੇ ਸਰਕਾਰ ਦਾ ਧਿਆਨ।
ਇੱਕ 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 ਹੋਰ ਜੁਮਲਾ ਛੱਡਣ ਜਾ ਰਹੇ ਹੈਗੇ। ਜਦੋਂ ਅੰਦਰ ਵਿਧਾਨ ਸਭਾ ਚੱਲਦੀ ਹੈ, ਜਿੰਨਾ ਟਾਈਮ ਚਾਹੀਦਾ ਸਪੀਕਰ ਸਾਹਿਬ, ਅਸੀਂ ਟਾਈਮ ਦੇਣ ਨੂੰ ਤਿਆਰ ਆ। ਵਿਧਾਨ ਸਭਾ 'ਚ ਆ ਕੇ ਆਪਣੀ ਗੱਲ ਰੱਖਣ। ਇਹਦਾ ਮਤਲਬ ਕਿ ਵਿਧਾਨ ਸਭਾ ਦੇ ਵਿੱਚ ਗੱਲ ਰੱਖਣ ਤੋਂ ਭੱਜ ਰਹੇ ਆ, ਬਾਹਰ ਡਰਾਮੇ ਕਰ ਰਹੇ ਆ। ਜਿਵੇਂ ਸੋਲਾਂ ਸੌ ਕਰੋੜ ਰੁਪਈਆ ਉਹਨਾਂ ਨੇ, ਤੁਸੀਂ ਕਿਹਾ ਸੀਗਾ ਕਿ ਸੋਲਾਂ ਸੌ ਕਰੋੜ ਰੁਪਏ ਦੇ ਵਿੱਚੋਂ ਇੱਕ ਰੁਪਈਆ ਨਹੀਂ ਹਜੇ ਤੱਕ ਆਇਆ। ਸਾਨੂੰ ਤਾਂ ਇਹ ਦੱਸਣ ਕਿ ਪੰਜਾਬ ਦੀ ਬਾਂਹ ਕਿਵੇਂ ਫੜ ਰਿਹਾ ਫੈਡਰਲ ਢਾਂਚੇ ਨੂੰ ਸਾਡੇ ਨੂੰ। ਇਹ ਕਹਿੰਦੇ, ਮੰਤਰੀ ਆ ਕੇ ਕਹਿੰਦਾ ਕਿ ਸਿੱਧੇ ਪੈਸੇ ਪਾਵਾਂਗੇ। ਇਹ ਜਿਹੜਾ ਸਮਝਦੇ ਕੁਛ ਨਹੀਂ, ਨਾ ਸੰਵਿਧਾਨ ਨੂੰ ਸਮਝਦੇ, ਨਾ ਪੰਜਾਬ ਸਰਕਾਰ ਨੂੰ ਕੁਛ ਸਮਝਦੇ। ਜੇ ਅੱਜ ਸਮਾਂ ਨਹੀਂ ਦਿੱਤਾ ਜਾ ਰਿਹਾ ਮੁੱਖ ਮੰਤਰੀ ਸਾਹਿਬ ਨੂੰ ਮਿਲਣ ਦਾ, ਇਹ ਪੰਜਾਬ ਦੀ ਤੌਹੀਨ ਆ, ਸਾਡੇ ਸੰਵਿਧਾਨ ਦੀ ਤੌਹੀਨ ਆ, ਫੈਡਰਲ ਢਾਂਚੇ ਦੀ ਤੌਹੀਨ ਆ। ਸੋ ਮੈਂ ਕਹਿੰਦਾ ਕਿ ਅਸ਼ਵਨੀ ਕੁਮਾਰ ਜੀ ਨੂੰ ਬਾਹਰ ਡਰਾਮੇ ਕਰਨ ਦੀ ਬਜਾਏ ਜਿਹੜੀ ਗੱਲ ਰੱਖਣੀ ਅੰਦਰ ਰੱਖਣ, ਜਿੰਨਾ ਸਮਾਂ ਚਾਹੀਦਾ ਓਨਾ ਸਮਾਂ ਅਸੀਂ ਦੇਣ ਨੂੰ ਤਿਆਰ ਹਾਂ।
ਇਹ ਤਾਂ bjp ਦੇ ਤਾਂ ਪਹਿਲਾਂ ਹੀ ਐਲੀਗੇਸ਼ਨ ਬਹੁਤ ਲੱਗੀ ਜਾਂਦੇ ਵੀ ਆਪਦੀ ਮਰਜ਼ੀ ਕਰਦੀ ਹੈ, ਕਿਸੇ ਹੋਰ ਦੀ ਗੌਰਮੈਂਟ ਇਹ ਬਰਦਾਸ਼ਤ ਹੀ ਨਹੀਂ ਕਰਦੀ, ਤੇ ਅੱਜ ਇਹਨਾਂ ਨੇ ਪ੍ਰੂਫ ਵੀ ਕਰਤਾ ਵੀ ਅਸੀਂ ਤਾਂ ਆਪਦੀ ਵਿਧਾਨ ਸਭਾ ਹੀ ਅੱਡ ਬਣਾਵਾਂਗੇ। ਤੇ ਫਿਰ ਸਾਨੂੰ ਵੈਸੇ ਹੀ ਬਰਖਾਸਤ ਕਰ ਦਿਓ ਨਾ। ਜਿਹੜੀ ਪਚਾਨਵੇਂ ਐਮਐਲਏ ਅੱਜ ਅਸੀਂ, ਲੋਕਾਂ ਨੇ ਸਾਨੂੰ ਚੁਣ ਕੇ ਭੇਜਿਆ, ਜੇ ਤੁਸੀਂ ਟੋਲਰੇਟ ਹੀ ਨਹੀਂ ਸਾਨੂੰ ਕਰਦੇ, ਲੋਕਾਂ ਦੀ ਚੁਣੀ ਵੀ ਸਰਕਾਰ ਨੂੰ ਤੁਸੀਂ ਮੰਨਦੇ ਨਹੀਂ, ਆਪਦੀ ਵਿਧਾਨ ਸਭਾ ਤੁਸੀਂ ਅੱਡ ਲਾਉਣੇ ਹੋ, ਤੇ ਫਿਰ ਵੈਸੇ ਹੀ ਕੈਂਸਲ ਕਰ ਦਿਓ। ਅੱਗੇ ਇੰਦਰਾ ਗਾਂਧੀ ਕਰਦੀ ਰਹੀ ਹੈ, ਹੁਣ ਤੁਸੀਂ ਕਰਦੇ ਹੋ। ਢਾਈ ਸਾਲ ਤੋਂ ਵੱਧ ਕਿਸੇ ਨੇ ਪੰਜਾਬ ਦੇ ਵਿੱਚ ਪਹਿਲਾਂ ਗੌਰਮੈਂਟ ਚੱਲਣ ਨਹੀਂ ਦਿੱਤੀ ਸੀ, ਜਿੰਨਾ ਚਿਰ congress ਦੀ ਗੌਰਮੈਂਟ ਸ਼੍ਰੀਮਤੀ ਇੰਦਰਾ ਗਾਂਧੀ ਰਹੀ ਆ, ਤੇ ਉਹੀ ਕਿਤੇ ਇਹਨਾਂ ਨੇ ਵੇਟ ਲਿਆ। ਤੋੜ ਦਿਓ ਸਰਕਾਰ ਨੂੰ, ਗੱਲ ਮੁੱਕੀ, ਅਸੀਂ ਵੀ ਘਰ ਨੂੰ ਜਾਈਏ ਆਪਦੇ। ਕੀ ਨਹੀਂ ਹੋਇਆ ਉੱਥੇ, ਤੁਸੀਂ ਮੈਨੂੰ ਐਂ ਦੱਸੋ। ਕੱਲੇ ਕੱਲੇ ਦੀ ਗੱਲ ਸੁਣੀ ਆ, ਆਪਣਾ ਫਰਾਈਡੇ ਨੂੰ ਸੈਸ਼ਨ ਹੋਇਆ, ਹਰ ਬੰਦੇ ਨੇ ਆਪਦੀ ਗੱਲ ਰੱਖੀ ਆ। ਕਿਹੜੀ ਗੱਲ ਇਹੋ ਜਿਹੀ ਹੈ ਜਿਹੜੀ ਨਹੀਂ ਸੁਣੀ? ਇੱਕ ਆਦਤ ਬਣ ਗਈ ਰੌਲਾ ਪਾਉਣ ਦੀ। ਸਵਾ ਘੰਟੇ ਸਵਾ ਘੰਟਾ ਸਾਡੇ ਸੀਐਮ ਸਾਹਿਬ ਬੋਲੀ ਗਏ ਆ, ਕਿਸੇ ਨੇ ਇੱਕ ਪਰਸੈਂਟ ਵੀ ਕੋਈ ਇਤਰਾਜ਼ ਨਹੀਂ ਜਤਾਇਆ। ਬਾਜਵਾ ਸਾਹਿਬ ਵੀ ਉੱਥੇ ਬੈਠੇ ਸੀ, bjp ਵਾਲੇ ਤਾਂ ਆਉਂਦੇ ਹੀ ਨਹੀਂ, ਕਿਉਂਕਿ ਪਤਾ ਵੀ ਅਸੀਂ ਸਿਰਫ ਸੋਲਾਂ ਸੌ ਕਰੋੜ ਰੁਪਏ ਹੀ ਦਿੱਤਾ ਤੇ ਅਸੀਂ ਮੂੰਹ ਕੀ ਲੈ ਕੇ ਜਾਵਾਂਗੇ।
ਲੱਗਦਾ ਅੱਜ ਕੁਝ ਹੱਲ ਮਤਾ ਕੋਈ ਜਿਹੜੇ ਪਾਸ ਹੋਣੇ?
ਉਹ ਤਾਂ ਦੇਖੋ ਜੀ ਉੱਪਰ ਜਾ ਕੇ ਪਤਾ ਲੱਗੂਗਾ ਵੀ ਕੀ ਕੀ ਪਾਉਣਾ, ਬਟ ਜਿਹੜੀ ਆਪਣਾ ਅਮਾਉਂਟ ਪੰਜਾਬ ਨੂੰ ਅੱਜ ਜ਼ਰੂਰਤ ਸੀ, bjp ਨੂੰ, ਇਹਨਾਂ ਦੀ ਸਰਕਾਰ ਨੂੰ ਪੰਜਾਬ ਦੀ ਹੈਲਪ ਕਰਨੀ ਚਾਹੀਦੀ ਸੀ, ਉਹਦੇ ਵਿੱਚ ਬਿਲਕੁਲ ਨਾਕਾਮ ਰਹੀ ਆ। ਪੰਜਾਬ ਨੂੰ ਇਹਨਾਂ ਨੇ ਮਾੜੀ ਜਿਹੀ ਵੀ ਹੈਲਪ ਨਹੀਂ ਕੀਤੀ, ਔਰ ਮੈਂ ਓਪਨਲੀ ਕਹਿਣਾ ਇਹ ਗੱਲ ਜੀ।
ਸੋ ਵਾਕਈ ਜਿਸ ਤਰ੍ਹਾਂ ਦੇ ਨਾਲ ਵੱਖੋ ਵੱਖ ਜਿਹੜੇ ਕਿ ਲੀਡਰਾਂ ਦੇ ਪਹੁੰਚਣ ਦਾ ਸਿਲਸਿਲਾ ਜਾਰੀ ਹੈ, ਸੋ ਹੋਰ ਵੀ ਆਗੂ ਪਹੁੰਚੇ, ਗੱਲਬਾਤ ਕਰ ਲੈਂਦੇ ਹਾਂ।
ਸਰ, ਗੱਲ ਕਰਾਂਗੇ ਜੀ ਅੱਜ ਜਿਹੜੀਆਂ ਸਾਡੀਆਂ ਇੰਪਰੂਵਮੈਂਟ ਟਰਸਟ ਨੂੰ ਜਿਹੜੀਆਂ ਉਹਨਾਂ ਕੋਲ ਪਾਵਰਸ ਹੈਗੀਆਂ, ਜਿਹੜੇ ਪੈਸੇ ਹੈਗੇ ਨੇ, ਉਹ because lack of ਜਿਹੜਾ ਹੈਗਾ ਉਹਨਾਂ ਦਾ ਸਕੋਪ, ਕਿਉਂਕਿ ਉਹਨਾਂ ਦੇ ਮੈਂਡੇਟ ਦੇ ਵਿੱਚ ਘੱਟ ਥਾਵਾਂ ਆਉਂਦੀਆਂ ਨੇ, ਪ੍ਰੋਪਰਟੀਜ਼ ਘੱਟ ਆਉਂਦੀਆਂ ਨੇ, ਤੇ ਮਿਊਨਿਸਪਲ ਕਾਰਪੋਰੇਸ਼ਨ ਨੂੰ ਜੇ ਫੰਡ ਉਹ ਚਲੇ ਜਾਂਦੇ ਨੇ ਤਾਂ I think it will go long way in developing this urban area ਜੀ।
ਤੇ ਪ੍ਰਤਾਪ ਸਿੰਘ ਬਾਜਵਾ ਇਲਜ਼ਾਮ ਲਾ ਰਹੇ ਨੇ ਵੀ ਜਿਹੜੀ ਉਹ ਮੌਜੂਦਾ ਸਰਕਾਰ ਹੈ, ਉਹ ਸਰਕਾਰੀ ਚੀਜ਼ਾਂ ਵੇਚੀ ਜਾਂਦੀ ਹੈ, ਭਾਵੇਂ ਜੱਜਾਂ ਦੀਆਂ ਕੋਠੀਆਂ ਹੋਣ, ਵਕੀਲਾਂ ਦੀਆਂ ਕੋਠੀਆਂ ਹੋਣ ਜਾਂ ਹੋਰ ਪੰਚਾਇਤੀ ਜ਼ਮੀਨਾਂ ਹੋਣ, ਉਹ ਸਾਰੀਆਂ ਤੇ ਉਹ ਕਬਜ਼ਾ ਕਰ ਰਹੀ ਹੈ ਤੇ ਵੇਚ ਰਹੀ ਹੈ। ਕਹਿੰਦੇ ਕਿ ਉਹ ਐਵੇਂ ਫੰਡਾਂ ਲਈ ਪੈਸੇ ਇਕੱਠੇ ਕਰਨਗੇ।
ਦੇਖੋ, ਮੇਰੀ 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 ਗੱਲ ਸੁਣੋ, ਮੇਰੀ ਗੱਲ ਸੁਣੋ। ਬਾਜਵਾ ਸਾਹਿਬ ਨੇ ਹੁਣ ਤੱਕ ਸਾਢੇ ਤਿੰਨ ਸਾਲਾਂ 'ਚ ਰੌਲਾ ਪਾਉਣ ਤੋਂ ਇਲਾਵਾ ਕੁਝ ਕਰਿਆ ਹੈ? Has he done one thing that is constructive towards the progress of Punjab? ਆ ਕੇ ਗੱਲਾਂ ਮਾਰ ਕੇ, ਮੈਂ ਤਾਂ ਕਹਿੰਦਾ ਹਾਊਸ ਦੀ ਡਰਾਮਾ ਕੁਈਨ ਨੇ ਜੀ ਉਹ, ਐਵੇਂ ਬੇਤੁਕੀਆਂ ਗੱਲਾਂ ਕਰੀ ਜਾਂਦੇ ਨੇ। We have a specific road map, we have sorted out our priorities, ਅਸੀਂ ਕੰਮ ਕਰ ਰਹੇ ਹਾਂ। ਤੇ ਜੇ ਉਸ ਕੰਮ ਦੇ ਵਿੱਚ ਜਦੋਂ ਇਹਨਾਂ ਨੂੰ ਲੱਗ ਜਾਂਦਾ ਵੀ ਹਾਂ ਇਹ ਅੱਛਾ ਕੰਮ ਹੋ ਰਿਹਾ, ਉਸੇ ਟਾਈਮ ਉਹ ਆਪਣੀ ਟਿੱਪਣੀਆਂ ਜੀ ਕਰਕੇ ਉਹਨੂੰ ਡੀਰੇਲ ਕਰਨ ਦੀ ਕੋਸ਼ਿਸ਼ ਕਰਦੇ ਨੇ।
bjp ਵੱਲੋਂ ਜਿਹੜੀ ਅੱਜ ਵਿਧਾ- ਲੋਕਾਂ ਦੀ ਵਿਧਾਨ ਸਭਾ ਸੱਦੀ ਗਈ ਹੈ, ਕਹਿੰਦੇ ਵੀ ਲੋਕ ਸਾਨੂੰ ਦੱਸਣ ਕਿ।
ਸਰ, bjp ਦਾ ਟਰੈਕ ਰਿਕਾਰਡ ਮੇਰੇ ਨਾਲੋਂ ਬਿਹਤਰ ਤੁਸੀਂ ਜਾਣਦੇ ਹੋ। ਤੁਹਾਨੂੰ ਪਤਾ ਹੈ ਕਿ ਪੰਜਾਬ ਨਾਲ ਪਿਛਲਾ ਜਿਹੜਾ ਵਿਤਕਰਾ ਚੱਲਦਾ ਆ ਰਿਹਾ ਉਹ ਕਿੰਨਾ ਲੰਬਾ ਔਰ ਕਿੰਨਾ ਠੋਸ ਰਿਹਾ। ਉਹਨਾਂ ਨੇ ਪੰਜਾਬ ਨੂੰ ਅੱਜ ਤੱਕ ਅੱਜ ਤੱਕ ਪੰਜਾਬ ਵਾਸਤੇ ਕੀਤਾ ਕੀ ਹੈ? ਸੈਂਟਰਲ ਸਰਕਾਰ ਨੇ ਸਾਡੇ ਜਿਹੜੇ ਜਾਇਜ਼ ਫੰਡ ਸੀ ਉਹ ਰੋਕ ਦਿੱਤੇ। ਹੜ੍ਹਾਂ ਵਾਸਤੇ ਜੇ ਕੋਈ ਡਿਮਾਂਡ ਅਸੀਂ ਕ੍ਰੀਏਟ ਕਰਕੇ ਉਹਨਾਂ ਤੱਕ ਪਹੁੰਚੀ, ਉਹ ਜਿਹੜੀ ਹੈ ਨਹੀਂ ਦਿੱਤੀ, ਮਜ਼ਾਕ ਬਣਾ ਕੇ ਰੱਖਤਾ। ਸੋ bjp ਦਾ ਜਿਹੜਾ
ਸੋ ਬਾਕੀ ਚੇਤਨ ਸਿੰਘ ਜੋੜਾ ਮਾਜਰਾ ਖੁਦ ਜਿਹੜੇ ਕਿ ਇੱਥੇ ਗੱਡੀ ਚਲਾ ਕੇ ਪਹੁੰਚ ਰਹੇ। ਸਰ, ਅੱਜ ਜਿਹੜੇ ਕਿ ਸੈਸ਼ਨ ਦੇ ਪੈਰਲਲ ਭਾਜਪਾ ਦੇ ਵੱਲੋਂ ਆਪਣੀ ਵੱਖਰੀ ਲੋਕ ਸਭਾ ਲਗਾਈ ਗਈ ਹੈ, ਉਸ ਨੂੰ ਕੀ ਕਹਿਣਾ ਚਾਹੋਗੇ?
ਅ, ਦੇਖੋ, bjp ਨੂੰ ਚਾਹੀਦਾ ਸੀ ਕਿ ਵਿਧਾਨ ਸਭਾ ਦੇ ਵਿੱਚ ਆਉਂਦੇ, ਕਿਉਂਕਿ ਪੰਜਾਬ ਬਹੁਤ ਵੱਡੇ ਸੰਕਟ ਵਿੱਚੋਂ ਜਿਹੜਾ ਫਸਿਆ ਹੋਇਆ, ਉੱਥੋਂ ਕੱਢਣ ਦੀ ਲੋੜ ਹੈ। ਜਿੱਥੇ ਮਾਝੇ ਦੇ ਵਿੱਚ ਅੱਠ ਨੌ ਜ਼ਿਲ੍ਹਿਆਂ ਦੇ ਵਿੱਚ ਪੰਜ ਲੱਖ ਏਕੜ ਦੇ ਕਰੀਬ ਜਿਹੜਾ ਫਸਲ ਦਾ ਨੁਕਸਾਨ ਆਇਆ, ਪਾਣੀ ਦੀ ਮਾਰ ਥੱਲੇ ਆਇਆ, ਉੱਥੇ ਜਿਹੜਾ ਮਾਲਵਾ ਖੇਤਰ ਹੈ, ਉੱਥੇ ਜਿਹੜਾ ਚਾਈਨੀ ਵਾਇਰਸ ਹੈ, ਉਹਦੀ ਲਪੇਟ ਥੱਲੇ ਬਹੁਤ ਸਾਰੀ ਜੀਰੀ ਜਿਹੜੀ ਜੀਰੀ ਹੈ, ਝੋਨਾ ਜਿਹੜਾ ਉਹ ਆਇਆ। ਸੋ ਉਸ ਕਰਕੇ ਵੀ ਕੇਂਦਰ ਸਰਕਾਰ ਨੂੰ ਚਾਹੀਦਾ ਕਿ ਪੰਜਾਬ ਨੂੰ ਜਿਹੜਾ ਬਣਦਾ ਪੈਕੇਜ ਹੈ ਜਿਹੜਾ ਉਹ ਪੰਜਾਬ ਨੂੰ ਦਿੱਤਾ ਜਾ ਕੇ ਜਾਵੇ, ਤਾਂ ਕਿ ਪੰਜਾਬ ਪੰਜਾਬ ਹੈ ਜਿਹੜਾ ਮੁੜ ਆਪਣੇ ਪੈਰਾਂ ਤੇ ਜਿਹੜਾ ਖੜਾ ਹੋ ਸਕੇ। ਸੋ bjp ਨੂੰ ਚਾਹੀਦਾ ਕਿ ਜਿਹੜੇ ਉੱਥੇ ਆਪਣੇ ਦਫ਼ਤਰ ਦੇ ਵਿੱਚ ਜਿਹੜੀ ਵਿਧਾਨ ਸਭਾ ਲਾ ਕੇ ਬੈਠਣ, ਉਹਦੀ ਬਜਾਏ ਉਰੇ ਆ ਕੇ ਜਿਹੜੇ ਲੋਕਾਂ ਦੇ ਸਵਾਲ ਜਵਾਬ ਨੇ ਉਹਨਾਂ ਦਾ, ਜਿਹੜੇ ਐਮਐਲਏ ਸਾਹਿਬਾਨਾਂ ਦੇ ਸਵਾਲ ਜਵਾਬ ਨੇ ਉਹਨਾਂ ਦਾ ਜਵਾਬ ਦੇ।
ਸੋ ਪ੍ਰਤਾਪ ਬਾਜਵਾ ਹੋਰ ਵੀ ਵੱਡੇ ਐਲੀਗੇਸ਼ਨ ਲਗਾ ਕਹਿੰਦੇ ਕਿ ਪੰਜਾਬ ਦੀਆਂ ਜਿਹੜੀ ਪ੍ਰਾਪਰਟੀਆਂ ਉਹ ਵੇਚਣ ਦੇ ਉੱਪਰ ਸਰਕਾਰ ਤੁਲੀ ਹੋਈ ਹੈ, ਜੱਜਾਂ ਨੂੰ ਵੇਚਿਆ ਜਾ ਰਿਹਾ ਹੈਗਾ, ਹੋਰ ਇਮਾਰਤਾਂ ਸੇਲ ਕੀਤੀਆਂ ਜਾ ਰਹੀਆਂ ਨੇ।
ਦੇਖੋ, ਸਾਨੂੰ ਕਹਿਣ ਦੀ ਬਜਾਏ ਪਹਿਲਾਂ ਇਹ ਦੇਖਣ, ਪ੍ਰਾਪਰਟੀਆਂ ਤਾਂ ਵੇਚੀਆਂ ਤਾਂ ਇਹਨਾਂ ਨੇ ਵੇਚੀਆਂ ਨੇ। ਪਿਛਲੇ ਸਮਿਆਂ ਦੇ ਵਿੱਚ ਤੁਸੀਂ ਦੇਖੋ ਕਿੰਨੀ ਪ੍ਰਾਪਰਟੀ ਜਿਹੜੀ ਅਕਾਲੀ congress ਦੀਆਂ ਸਰਕਾਰਾਂ ਦੇ ਵਿੱਚ ਇਹਨਾਂ ਨੇ ਵੇਚੀ ਸਰਕਾਰ ਨੇ, ਤੇ ਜਦੋਂ ਦੀ aam aadmi party ਦੀ ਸਰਕਾਰ ਆਈ ਆ ਉਦੋਂ ਦੀ ਕੋਈ ਪ੍ਰਾਪਰਟੀ ਇਦਾਂ ਦੀ ਵੇਚੀ ਹੈ ਨਹੀਂਗੀ। ਪਰ ਜਿੰਨੀਆਂ ਪ੍ਰਾਪਰਟੀਆਂ ਵੇਚੀਆਂ ਸਰਕਾਰੀ ਪ੍ਰਾਪਰਟੀਆਂ, ਮੈਂ ਤੁਹਾਨੂੰ ਟਿਪਸ ਤੇ ਮੇਰੇ ਪਿਆ ਕਿ ਪਟਿਆਲੇ 'ਚ ਕਿੰਨੀ ਪ੍ਰਾਪਰਟੀ ਆ ਜਿਹੜੀ ਵੇਚੀ ਆ, ਉਹ ਚਾਹੇ ਹੋਟਲਾਂ ਨੂੰ ਦਿੱਤੀ ਜਾਂ ਹੋਰ ਕੀਤਾ, ਉਹ congress ਸਰਕਾਰ ਦੇ ਸਮੇਂ 'ਚ ਹੋਇਆ, ਕੈਪਟਨ ਸਰਕਾਰ ਦੇ ਸਮੇਂ 'ਚ ਵੀ ਹੋਇਆ।
ਕਹਿੰਦੇ ਪੁਨਰਵਾਸ ਤੇ ਸੈਸ਼ਨ ਸੱਦਿਆ ਗਿਆ, ਪੁਨਰਵਾਸ ਦੀ ਤਾਂ ਗੱਲ ਹੀ ਨਹੀਂ ਹੋ ਰਹੀ।
ਨਹੀਂ, ਹੋਰ ਕੀ ਹੋ ਰਿਹਾ? ਦੇਖੋ, ਸਗੋਂ ਉਹਨਾਂ ਨੂੰ ਚਾਹੀਦਾ, ਉਹ ਤਾਂ ਹੋਰੇ ਗੱਲਾਂ ਕਰੀ ਜਾਂਦੇ ਨੇ। ਸਗੋਂ ਆਪੋਜੀਸ਼ਨ ਦਾ ਕੰਮ ਹੁੰਦਾ ਵਧੀਆ ਤਰੀਕੇ ਨਾਲ ਸਾਰਥਕ ਬਹਿਸ ਕਰਨ। ਇਹ ਨਹੀਂ ਹੈ ਕਿ ਜਦੋਂ ਮੌਕਾ ਮਿਲਿਆ ਉਹਦੀ ਬਾਹਰ ਭੱਜਿਆ ਕੇ ਪ੍ਰੈਸ ਨੂੰ ਸੰਬੋਧਨ ਕਰਿਆ ਤੇ ਚਲੇ ਜਾਣ। ਸੋ ਉਹਨਾਂ ਦਾ ਫਰਜ਼ ਬਣਦਾ ਉੱਥੇ ਆਪਦੀ ਗੱਲ ਰੱਖਣ ਵੀ, ਸੁਣਨ ਵੀ, ਕਿਉਂਕਿ ਵਿਧਾਨ ਸਭਾ ਤੇ ਇੰਨਾ ਖਰਚਾ ਹੁੰਦਾ ਤਾਂ ਸਾਰੀਆਂ ਪਾਰਟੀਆਂ ਦਾ ਫਰਜ਼ ਬਣਦਾ ਕਿ ਅੰਦਰ ਬੈਠ ਕੇ ਆਪਦੀ ਗੱਲ ਵੀ ਰੱਖਣ ਔਰ ਸਰਕਾਰ ਵੱਲੋਂ ਜੋ ਨੁਮਾਇੰਦੇ ਬੋਲਦੇ ਨੇ ਉਹਨਾਂ ਦੀ ਵੀ ਗੱਲ ਸੁਣਨ।
ਸੋ ਗੱਲਬਾਤ ਕਰਦੇ ਹਾਂ, ਸਾਡੇ ਨਾਲ ਅਮਰਿਤ ਸਿੰਘ ਮੌਜੂਦ ਨੇ। ਸਰ, ਅ, ਕਿਸ ਤਰ੍ਹਾਂ ਦੇਖਦੇ ਹੋ ਅੱਜ ਸੈਸ਼ਨ ਦਾ ਦੂਸਰਾ ਦਿਨ ਹੈ, ਕੁਝ ਬਿੱਲ ਲਿਆਂਦੇ ਜਾ ਰਹੇ ਹੈਗੇ ਨੇ, ਉਸ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਦੇਖੋ, ਸਭ ਤੋਂ ਪਹਿਲਾਂ ਤਾਂ ਤਿੰਨ ਚਾਰ ਚੀਜ਼ਾਂ ਬੜੀਆਂ ਇੰਪੋਰਟੈਂਟ ਨੇ। ਪਿਛਲੇ ਲੰਬੇ ਸਮੇਂ ਤੋਂ ਜਦੋਂ ਦੇ ਹੜ੍ਹ ਆਏ ਨੇ, ਹਮੇਸ਼ਾ ਤਿੰਨ ਟਰਮਾਂ ਤੇ ਗੱਲ ਹੋ ਰਹੀ ਸੀ। ਪਹਿਲੀ ਸੋਲਾਂ ਸੌ ਕਰੋੜ ਰੁਪਈਆ bjp ਕਹਿ ਰਹੀ ਸੀ ਬਹੁਤ ਆ ਪੰਜਾਬ ਦੇ ਹੜ੍ਹਾਂ ਵਾਸਤੇ। ਦੂਜੀ ਅਸੀਂ ਵੀਹ ਹਜ਼ਾਰ ਕਰੋੜ ਦੀ ਡਿਮਾਂਡ ਕੀਤੀ, ਉਹ ਕਹਿੰਦੇ ਇੰਨਾ ਨੁਕਸਾਨ ਹੀ ਨਹੀਂ ਹੋਇਆ। ਤੀਜਾ ਅਸੀਂ ਪੰਜਾਹ ਹਜ਼ਾਰ ਕਰੋੜ ਦੇ ਲਾਸ ਦੀ ਗੱਲ ਕੀਤੀ, ਉਹ ਕਹਿੰਦੇ ਇਹ ਤਾਂ ਲਾਸ ਕੋਈ ਹੋਇਆ ਹੀ ਨਹੀਂਗਾ। ਉਹ ਤਿੰਨੇ ਚੀਜ਼ਾਂ ਕਨਫਰਮ ਹੋ ਗਈਆਂ ਵੀ ਜਿਹੜਾ ਪੰਜਾਹ ਹਜ਼ਾਰ ਕਰੋੜ ਰੁਪਇਆ ਪੰਜਾਬ ਦਾ ਆਪਣਾ ਹੱਕ ਮੰਗ ਰਹੇ ਹਾਂ ਅਸੀਂ, ਉਹ ਵੀ ਕਲੀਅਰ ਹੋ ਗਿਆ। ਸੈਕੰਡ, ਜਿਹੜਾ ਵੀਹ ਹਜ਼ਾਰ ਕਰੋੜ ਦਾ ਅਸੀਂ ਲਾਸ ਕਿਹਾ ਸੀ, ਉਹ ਵੀ ਮੁੱਖ ਮੰਤਰੀ ਸਾਹਿਬ ਨੇ ਬੜੀ ਤਫਸੀਲ ਦੇ ਵਿੱਚ, ਡਿਟੇਲ ਦੇ ਵਿੱਚ ਦੱਸਤਾ ਕਿ ਸਾਡਾ ਇੰਨਾ ਲਾਸ ਆ। ਤੇ ਜਿਹੜਾ ਸੋਲਾਂ ਸੌ ਕਰੋੜ ਜਿਹਦੇ ਵਿੱਚ bjp ਦੇ ਬੰਦੇ ਪਿਛਲੇ ਲੰਬੇ ਸਮੇਂ ਤੋਂ ਇਹ ਕਹਿ ਰਹੇ ਸੀ ਬਹੁਤ ਆ ਜੀ ਪੈਸੇ ਬਹੁਤ ਆ, ਸਾਰੇ ਕਹਿ ਰਹੇ ਸੀ, ਈਵਨ ਕਿ ਪ੍ਰਤਾਪ ਬਾਜਵਾ ਵੀ ਇਹ ਵਿਧਾਨ ਸਭਾ ਦੇ ਵਿੱਚ ਇਹ ਕਹਿ ਰਹੇ ਨੇ ਕਿ ਵੀ ਭਗਵੰਤ ਸਿੰਘ ਮਾਨ ਜੀ ਸੱਚ ਬੋਲਦੇ ਨੇ ਕਿ narendra modi ਜੀ ਸੱਚ ਬੋਲਦੇ ਨੇ। ਮੈਨੂੰ ਲੱਗਦਾ ਬਾਜਵਾ ਸਾਹਿਬ ਨੂੰ ਆਪਣੇ ਦਿਲ ਤੇ ਹੱਥ ਰੱਖ ਕੇ ਕੁਰਸੀ, ਸੀਐਮ ਦੀ ਕੁਰਸੀ ਨੂੰ ਭੁੱਲ ਕੇ ਜੇ ਪੰਜਾਬ ਨੂੰ ਦਿਮਾਗ 'ਚ ਰੱਖ ਕੇ ਸੋਚਣਗੇ ਤਾਂ ਉਹਨਾਂ ਨੂੰ ਪਤਾ ਲੱਗੂਗਾ ਵੀ ਮੋਦੀ ਸਾਹਿਬ ਝੂਠ ਬੋਲਦੇ ਨੇ, ਮੁੱਖ ਮੰਤਰੀ ਸਾਹਿਬ ਸੱਚ ਬੋਲਦੇ ਨੇ। ਤਾਂ ਇਹ ਤਿੰਨੇ ਚੀਜ਼ਾਂ ਕਲੀਅਰ ਹੋ ਗਈਆਂ। ਸੋਲਾਂ ਸੌ ਕਰੋੜ ਰੁਪਏ ਦੇ ਵਿੱਚੋਂ ਵੀ ਇੱਕ ਵੀਹ ਰੁਪਿਆ ਪੰਜਾਬ ਦੇ ਖਾਤੇ 'ਚ ਨਹੀਂ ਆਇਆਗਾ। ਤਾਂ ਕਰਕੇ ਹੀ ਅੱਜ ਭਾਜਪਾ ਵਾਲਿਆਂ ਦੀ ਇੱਥੇ ਵਿਧਾਨ ਸਭਾ ਦੇ ਵਿੱਚ ਆਉਣ ਦੀ ਹਿੰਮਤ ਨਹੀਂ, ਆਪਦਾ ਸੈਂਤੀ ਦੇ ਵਿੱਚ ਵਿਧਾਨ ਸਭਾ ਹੀ ਅੱਡ ਲਾ ਕੇ ਬਹਿ ਗਏ। ਇਹ ਵੀ ਪਹਿਲੀ ਵਾਰ ਦੇਖਿਆ, ਜੇ ਕਿਤੇ ਅੱਡ ਵਿਧਾਨ ਸਭਾ ਲੱਗਦੀ ਆ ਤਾਂ ਇੱਥੇ ਲੱਗਦੀ ਹੁੰਦੀ ਆ, ਇਹ ਜਿੱਥੇ ਤੁਸੀਂ ਖੜੇ ਹੋ ਇੱਥੇ ਲਾਉਂਦੇ ਹੁੰਦੇ ਨੇ। ਜੇ ਇੱਥੋਂ ਪਾਸੇ ਛੱਡ ਕੇ ਉੱਥੇ ਹੀ ਲਾਈ ਜਾਂਦੇ ਨੇ, ਇਹਦਾ ਮਤਲਬ ਉਹਨਾਂ 'ਚ ਇੰਨੀ ਜੁਰਤ ਨਹੀਂ ਗੀ ਇੱਥੇ ਆ ਕੇ ਪੰਜਾਬ ਦੇ ਲੋਕਾਂ ਨੂੰ ਫੇਸ ਕਰ ਸਕਣ।
ਪੰਜਾਬ ਦਾ ਨੁਕਸਾਨ ਹੋਇਆ ਬਰਸਾਤ ਦੇ ਨਾਲ ਉੱਤੇ ਹੈ ਔਰ ਸਰਕਾਰ ਦੀ ਕੋਸ਼ਿਸ਼ ਰਹੀ ਹੈ ਕਿ ਸੈਂਟਰ ਸਰਕਾਰ ਨੇ ਮਦਦ ਨਹੀਂ ਕੀਤੀ ਜਿੰਨੀ ਲੋੜੀਂਦੀ ਮਦਦ ਹੈ। ਪ੍ਰਾਈਮ ਮਿਨਿਸਟਰ ਸਾਹਿਬ ਆ ਕੇ ਤੇ ਚੱਲ ਗਿਆ, ਸੋਲਾਂ ਸੌ ਕਰੋੜ ਦੀ ਘੋਸ਼ਣਾ ਕਰਕੇ ਗਏ, ਪਹੁੰਚੀ ਪੰਜੀ ਨਹੀਂ। ਔਰ ਨੁਕਸਾਨ ਅਸੀਂ ਮਿਨੀਮਮ ਲਾਈਏ ਤਾਂ ਵੀਹ ਹਜ਼ਾਰ ਕਰੋੜ ਤੋਂ ਉਤਰਿਆ ਨੁਕਸਾਨ ਹੈ। ਤੇ ਸਰਕਾਰ ਦੀ ਤਾਂ ਕੋਸ਼ਿਸ਼ ਸੀ ਵੀ ਨਾਲ ਲਿਆ ਜਾਵੇ ਸਾਰੀ ਜਨਤਾ ਨੂੰ, ਇੰਨੇ ਪੰਜਾਬੀ ਹੈ, ਲੇਕਿਨ ਉਹਦੇ ਵਿੱਚ ਆਪੋਜੀਸ਼ਨ ਦਾ ਰਵੱਈਆ।
ਸੋ ਮਨਪ੍ਰੀਤ ਇਆਲੀ ਪਹੁੰਚੇ ਹੈਗੇ ਨੇ, ਗੱਲਬਾਤ ਕਰ ਲੈਂਦੇ ਹਾਂ। ਸਰ, ਅੱਜ ਸੈਸ਼ਨ ਦੇ ਦੂਸਰੇ ਦਿਨ ਦੀ ਕਾਰਵਾਈ ਹੈ, ਸੋ ਕੀ ਲੱਗਦਾ ਕਿ ਪੁਨਰਵਾਸ ਦੇ ਉੱਪਰ ਇਹ ਸੈਸ਼ਨ ਸੱਦਿਆ ਗਿਆ, ਸੋ ਕੁਝ ਰਾਹਤ ਮਿਲੇਗੀ ਆਉਣ ਵਾਲੇ ਸਮੇਂ 'ਚ?
ਦੇਖੋ, ਰਾਹਤ ਤਾਂ ਮਿਲਣੀ ਚਾਹੀਦੀ ਆ। ਪੰਜਾਬ ਦੇ ਲੋਕਾਂ ਨੇ, ਪੰਜਾਬ ਦੇ ਕਿਸਾਨਾਂ ਨੇ ਖਾਸ ਤੌਰ ਤੇ ਸਮੁੱਚੇ ਦੇਸ਼ ਦੇ ਲੋਕਾਂ ਦਾ ਢਿੱਡ ਭਰਨ 'ਚ ਵੱਡਾ ਯੋਗਦਾਨ ਪਾਇਆ, ਤੇ ਅੱਜ ਪੰਜਾਬ ਦੇ ਕਿਸਾਨ ਨੂੰ ਜੇ ਸਮੱਸਿਆ ਆਈ ਆ, ਦਿੱਕਤ ਆਈ ਆ, ਅੱਜ ਉਹਦੀ ਬਾਂਹ ਫੜਨੀ ਬਣਦੀ ਆ। ਪੰਜਾਬ ਸਰਕਾਰ ਵੀ, ਕੇਂਦਰ ਸਰਕਾਰ ਵੀ। ਜਿੰਨਾ ਨੁਕਸਾਨ ਹੋਇਆ ਕਿਸਾਨਾਂ ਦਾ, ਫਸਲ ਦਾ, ਪਸ਼ੂਆਂ ਦਾ ਨੁਕਸਾਨ ਹੋਇਆ, ਗਰੀਬਾਂ ਦੇ ਘਰਾਂ ਦਾ ਨੁਕਸਾਨ ਹੋਇਆ, ਉਹਨਾਂ ਨੂੰ ਪੂਰਾ ਮੁਆਵਜ਼ਾ ਮਿਲਣਾ ਚਾਹੀਦਾ ਵਾ। ਸੋ ਇਹ ਅਸੀਂ ਮੰਗ ਕਰਦੇ ਹਾਂ। ਸੋ ਲੇਕਿਨ ਠੀਕ ਆ, ਸੈਸ਼ਨ ਬੁਲਾ ਲਿਆ, ਲੇਕਿਨ ਉਹਦੇ ਵਿੱਚ ਰਿਜ਼ਲਟ ਨਿਕਲਣਾ ਚਾਹੀਦਾ।
ਤੇ ਵੀ ਉਹ ਲੋਕਾਂ ਦੀ ਬਾਂਹ ਫੜਨੀ ਬਣਦੀ ਆ ਦੋਨਾਂ ਸਰਕਾਰਾਂ ਨੂੰ।
ਸੋ ਪੀਐਮ ਸਾਹਿਬ ਆਉਂਦੇ ਹੈਗੇ ਨੇ, ਸੋਲਾਂ ਸੌ ਕਰੋੜ ਦੀ ਅਨਾਉਂਸਮੈਂਟ ਕਰਦੇ ਨੇ, ਹਲੇ ਤੱਕ ਫੰਡ ਨਹੀਂ ਮਿਲਿਆ ਤੇ ਹੁਣ ਸਰਕਾਰ ਦੇ ਵੱਲੋਂ ਖੁਦ ਹੀ ਵਾਕਆਊਟ ਕੀਤਾ ਗਿਆ, ਪ੍ਰਦਰਸ਼ਨ ਕੀਤਾ ਗਿਆ। ਉਸ ਸੰਘਰਸ਼ ਦੇ ਵਿੱਚ ਕੀ ਸਰਕਾਰ ਦੇ ਨਾਲ ਦਿੱਲੀ ਕੂਚ ਕਰਨ ਲਈ ਤਿਆਰ ਹੋ?
ਦੇਖੋ, ਸਮੇਂ-ਸਮੇਂ ਤੇ ਕਈ ਵਾਰ ਸਰਕਾਰ ਇਹ ਗੱਲ ਕਹਿੰਦੀ ਰਹੀ ਵੀ ਸਾਡੇ ਕੋਲ ਤਾਂ ਬਹੁਤ ਫੰਡ ਨੇ, ਪੰਜਾਬ ਸਰਕਾਰ ਵੀ ਕਹਿੰਦੀ ਆ, ਲੇਕਿਨ ਜਿਹੜੇ ਫੰਡ ਅਸੀਂ ਸੈਂਟਰ ਤੋਂ ਲੈਣੇ ਉਹ ਸਾਡਾ ਹੱਕ ਆ। ਸਾਡਾ ਅਸੀਂ ਜਿਹੜੇ ਟੈਕਸ ਦਿੰਨੇ ਆ ਸੈਂਟਰ ਨੂੰ, ਜਿਹੜੇ ਉਹ ਟੈਕਸ ਸਾਨੂੰ ਗ੍ਰਾਂਟ ਦੇ ਰੂਪ ਦੇ ਵਿੱਚ, ਮਦਦ ਦੇ ਰੂਪ ਦੇ, ਫੰਡਾਂ ਦੇ ਰੂਪ ਵਿੱਚ ਸਾਨੂੰ ਮਿਲਦੇ ਨੇ। ਕੋਈ ਅਸੀਂ ਭੀਖ ਨਹੀਂ ਮੰਗ ਰਹੇ, ਉਹ ਸਾਡਾ ਹੱਕ ਆ। ਸੋ ਜੇ ਇਸ ਤਰ੍ਹਾਂ ਦਾ ਕੋਈ ਘਟਨਾਵਾਂ ਵਾਪਰ ਜਾਂਦੀਆਂ, ਕੋਈ ਹੜ੍ਹ ਆ ਜਾਂਦੇ ਨੇ, ਕੋਈ ਕੁਦਰਤੀ ਡਿਜ਼ਾਸਟਰ ਆ ਜਾਂਦੇ ਨੇ, ਉੱਥੇ ਇਹ ਕੇਂਦਰ ਸਰਕਾਰ ਦਾ ਫਰਜ਼ ਬਣਦਾ। ਦੂਜੇ ਦੇਸ਼ਾਂ ਨੂੰ ਜਾ ਕੇ ਤਾਂ ਦੇ ਰਹੇ ਨੇ, ਲੇਕਿਨ ਪੰਜਾਬ ਨਾਲ ਹਮੇਸ਼ਾ ਹੀ ਇਹਨਾਂ ਨੇ ਵਿਤਕਰੇ ਕੀਤੇ ਨੇ ਤੇ ਹੁਣ ਵੀ ਪੰਜਾਬ ਨਾਲ ਵਿਤਕਰਾ ਕਰ ਰਹੀ ਹੈ ਕੇਂਦਰ ਦੀ ਸਰਕਾਰ, ਤੇ ਪੰਜਾਬ ਸਰਕਾਰ ਦੀ ਵੱਡੀ ਜ਼ਿੰਮੇਵਾਰੀ ਆ ਲੋਕਾਂ ਦੀ ਬਾਂਹ ਫੜੇ।
ਸੋ ਭਾਜਪਾ ਦੇ ਵੱਲੋਂ ਅਲੱਗ ਤੋਂ ਇੱਕ ਜਿਹੜਾ ਕਿ ਲੋਕਾਂ ਦੀ ਸਭਾ ਲਗਾਈ ਗਈ ਹੈ, ਉਸ ਨੂੰ ਲੈ ਕੇ ਕੀ ਕਹਿਣਾ? ਆਪਣੇ ਸੈਂਤੀ ਦਫ਼ਤਰ ਦੇ ਵਿੱਚ ਭਾਜਪਾ ਵੱਲੋਂ ਲਗਾਈ ਗਈ।
ਦੇਖੋ, ਇਹ ਡਰਾਮੇ ਕਰਨ ਦਾ ਕੋਈ ਫਾਇਦਾ ਨਹੀਂ ਅੱਜ ਦੇ ਸਮੇਂ 'ਚ, ਲੋਕਾਂ ਦੀ ਬਾਂਹ ਫੜਨੀ ਬਣਦੀ ਹੈ ਕੇਂਦਰ ਸਰਕਾਰ ਦੀ।
ਸੋ ਕਿ ਜਿਸ ਤਰ੍ਹਾਂ ਨਾਲ ਸੀਐਮ ਦੇ ਵੱਲੋਂ ਵੀ ਜ਼ਿਕਰ ਕੀਤਾ ਗਿਆ ਕਿ ਕੁਝ ਲੋਕ ਹੈਗੇ ਨੇ ਸਿਰਫ ਫੋਟੋਆਂ ਕਰਾਉਣ ਤੱਕ ਜਾਂਦੇ ਹੈਗੇ ਨੇ, ਲੋਕਾਂ ਦੀ ਮਦਦ ਕਰਨ ਦਾ ਸਿਰਫ ਇੱਕ ਡਰਾਮਾ ਰਚਿਆ ਜਾ ਰਿਹਾ।
ਦੇਖੋ, ਇਸ ਸਮੇਂ ਦੇ ਵਿੱਚ ਮੈਂ ਤਾਂ ਦੇਖਿਆ ਵੀ ਪੰਜਾਬ ਦੇ ਨੌਜਵਾਨਾਂ ਨੇ ਖਾਸ ਤੌਰ ਤੇ ਬੜਾ ਵੱਡਾ ਰੋਲ ਅਦਾ ਕੀਤਾ। ਕਈ ਬੰਨ੍ਹ ਟੁੱਟਣੋਂ ਨੌਜਵਾਨਾਂ ਨੇ ਬਚਾਏ ਨੇ, ਮੈਂ ਆਪ ਜਾ ਕੇ ਦੇਖਦਾ ਰਿਹਾ। ਨੌਜਵਾਨਾਂ ਨੇ ਟਰਾਲੀਆਂ ਭਰ ਕੇ ਮਾਲਵੇ ਦੇ ਵਿੱਚੋਂ, ਮਾਝੇ ਦੇ ਵਿੱਚ, ਦੁਆਬੇ, ਜਿੱਥੇ ਹੜ੍ਹ ਆਏ ਉੱਥੇ ਹਰ ਤਰ੍ਹਾਂ ਦੀ ਸਮੱਗਰੀ ਉੱਥੇ ਤੱਕ ਪਹੁੰਚਾਈ ਆ, ਤੇ ਹੁਣ ਵੀ ਉਹ ਜ਼ਮੀਨਾਂ ਨੂੰ ਪੱਧਰ ਕਰਨ ਦੇ ਆਪਣੇ ਟਰੈਕਟਰ ਲੈ ਕੇ ਜਾ ਰਹੇ ਨੇ। ਸੋ ਬਹੁਤ ਵੱਡਾ ਯੋਗਦਾਨ ਰਿਹਾ ਪੰਜਾਬ ਦੇ ਲੋਕਾਂ ਦਾ, ਐਨ ਜੀ ਓਜ਼ ਦਾ, ਸਮਾਜ ਸੇਵੀ ਸੰਸਥਾਵਾਂ ਦਾ, ਧਾਰਮਿਕ ਸੰਸਥਾਵਾਂ ਦਾ, ਜਿਨ੍ਹਾਂ ਨੇ ਬਹੁਤ ਵਧੀਆ ਢੰਗ ਦੇ ਨਾਲ ਲੋਕਾਂ ਦੀ ਸੇਵਾ ਕੀਤੀ ਹੈ।
ਸੋ ਗਿਆਨੀ ਹਰਪ੍ਰੀਤ ਦਾ ਇੱਕ ਬਿਆਨ ਬੜਾ ਚਰਚਾ ਦੇ ਵਿੱਚ ਰਿਹਾ, ਸੁਖਬੀਰ ਬਾਦਲ ਨੂੰ ਲੈ ਕੇ ਦਿੱਤਾ ਸੀ ਕਿ ਇਹਨਾਂ ਨੇ ਗੁਰਬਾਣੀ ਵੇਚ ਕੇ ਪੈਸੇ ਇਕੱਠੇ ਕੀਤੇ ਨੇ, ਜੇ ਲੋਕਾਂ ਦੀ ਭਲਾਈ ਕਰਤਾ ਫਿਰ ਕੀ ਹੋਇਆ?
ਚਲੋ, ਇਹ ਤਾਂ ਵੈਸੇ ਇਹਦੇ ਬਾਰੇ ਮੈਂ ਕੁਛ ਨਹੀਂ ਕਹਿਣਾ ਚਾਹੁੰਦਾ, ਲੇਕਿਨ ਹਰੇਕ ਦਾ ਫਰਜ਼ ਬਣਦਾ ਕਿ ਇਸ ਸਮੇਂ ਦੇ ਵਿੱਚ ਆਪਾਂ ਲੋਕਾਂ ਦੀ ਬਾਂਹ ਫੜੀਏ, ਰਾਜਨੀਤੀ ਨਾ ਕਰੀਏ।
ਜੀ। ਸੋ ਬਾਕੀ ਸਿਆਸਤ ਤੋਂ ਉੱਪਰ ਉੱਠ ਕੇ ਜਿਹੜੀ ਕਿ ਲੋਕਾਂ ਦੀ ਮਦਦ ਕਰਨ ਦਾ ਸਮਾਂ ਹੈਗਾ, ਕਿਉਂਕਿ ਪੰਜਾਬ ਦੇ ਵਿੱਚ ਹੜ੍ਹਾਂ ਦੀ ਵਜ੍ਹਾ ਕਰਕੇ ਬਹੁਤ ਜ਼ਿਆਦਾ ਨੁਕਸਾਨ ਹੋਇਆ। ਪੰਜਾਬ ਦੇ ਵਿੱਚ ਤਕਰੀਬਨ ਤੇਈ ਸੌ ਦੇ ਕਰੀਬ ਪਿੰਡ ਹੈਗੇ ਨੇ ਜੋ ਕਿ ਬਿਲਕੁਲ ਨੁਕਸਾਨੇ ਗਏ ਨੇ, ਲੋਕਾਂ ਦੇ ਘਰ-ਬਾਰ ਤਬਾਹ ਹੋ ਚੁੱਕੇ ਨੇ, ਜਿਹਦੇ ਵਿੱਚ ਅੱਜ ਸਰਕਾਰ ਦੇ ਵੱਲੋਂ ਜੋ ਸੈਸ਼ਨ ਸੱਦਿਆ ਗਿਆ ਹੈਗਾ ਉਸ ਦੇ ਵਿੱਚ ਤਮਾਮ ਜਿਹੜੇ ਕਿ ਬਿੱਲ ਹੈਗੇ ਨੇ ਹੜ੍ਹਾਂ ਕਰਕੇ ਹੋਏ ਨੁਕਸਾਨ ਨੂੰ ਲੈ ਕੇ ਪੁਨਰਵਾਸ ਸੰਬੰਧ ਦੇ ਵਿੱਚ। ਸੋ ਦੇਖਣਾ ਹੋਵੇਗਾ ਕਿ ਉਹਨਾਂ ਬਿੱਲਾਂ ਦੇ ਵਿੱਚ ਕੀ ਕੁਝ ਖਾਸ ਹੈਗਾ ਅਤੇ ਕੀ ਪੰਜਾਬ ਦੇ ਲੋਕਾਂ ਨੂੰ ਰਾਹਤ ਮਿਲੇਗੀ। ਹੋਰ ਵਧੇਰੇ ਅਪਡੇਟ ਲਈ ਜੁੜੇ ਰਹੋ ਹਮਦਰਦ ਟੀਵੀ ਨਾਲ। ਕੈਮਰਾ ਪਰਸਨ ਮੋਹਨ ਨਾਲ ਪ੍ਰਵਿੰਦਰ, ਵਿਧਾਨ ਸਭਾ।